2025 ਦੇ ਵਿੱਚ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਆਪਸ ਦੇ ਵਿੱਚ ਲੜਾਈਆਂ ਹੋਈਆਂ, ਕਲੈਸ਼ ਹੋਏ, ਜਿਹੜੇ ਕੁਝ ਦੇਸ਼ਾਂ ਦੇ ਵਿੱਚ ਥੋੜੇ ਸਮੇਂ ਲਈ ਚੱਲੇ ਤੇ ਕਈ ਦੇਸ਼ਾਂ ਦੇ ਵਿੱਚ ਹਾਲੇ ਵੀ ਚੱਲ ਰਹੇ ਆ। ਜਿਸ ਤਰ੍ਹਾਂ ਇੰਡੀਆ ਪਾਕਿਸਤਾਨ ਦਾ ਕਲੈਸ਼ ਹੋਇਆ, ਤੇ ਇਸੇ ਹੀ ਤਰ੍ਹਾਂ ਇਜ਼ਰਾਈਲ ਤੇ ਈਰਾਨ ਦਾ ਕਲੈਸ਼ ਹੋਇਆ, ਇਜ਼ਰਾਈਲ ਤੇ ਲਬਨਾਨ ਦਾ ਕਨਫਲਿਕਟ ਹੋਇਆ, ਕੰਬੋਡੀਆ ਤੇ ਥਾਈਲੈਂਡ ਦਾ ਕਨਫਲਿਕਟ ਹੋਇਆ, ਪਾਕਿਸਤਾਨ ਅਫਗਾਨਿਸਤਾਨ ਦੇ ਕਲੈਸ਼ ਹੋਏ ਆ, ਇਜ਼ਰਾਈਲ ਤੇ ਸੀਰੀਆ ਦਾ ਹੋਇਆ, ਇਜ਼ਰਾਈਲ ਤੇ ਯਮਨ ਦਾ ਹੋਇਆ। ਇਸੇ ਹੀ ਤਰ੍ਹਾਂ ਰਸ਼ੀਆ ਤੇ ਯੂਕਰੇਨ ਦੀ ਵਾਰ ਇਸ ਵੇਲੇ ਚੱਲ ਰਹੀ ਆ ਤੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਸਿਵਲ ਵਾਰ ਚੱਲ ਰਹੀ ਆ। ਮਿਆਂਮਾਰ 'ਚ ਚੱਲ ਰਹੀ ਆ, ਸੁਡਾਨ 'ਚ ਚੱਲ ਰਹੀ ਆ, ਇਥੋਪੀਆ 'ਚ ਚੱਲ ਰਹੀ ਆ, ਮੈਡਾਗਾਸਕਰ 'ਚ ਚੱਲ ਰਹੀ ਆ, ਮਿਡਲ ਈਸਟ ਦੇ ਯਮਨ 'ਚ ਚੱਲ ਰਹੀ ਆ। 2025 ਦੇ ਵਿੱਚ ਜ਼ਿਆਦਾਤਰ ਜਿਹੜੀਆਂ ਲੜਾਈਆਂ ਹੋਈਆਂ, ਉਹ ਥੋੜੇ ਥੋੜੇ ਸਮੇਂ ਲਈ ਹੋਈਆਂ ਤੇ ਥੋੜੇ ਸਮੇਂ ਬਾਅਦ ਇਹ ਹਟ ਗਈਆਂ। ਇਸ ਤਰ੍ਹਾਂ ਸੀਗਾ ਜਿਸ ਤਰ੍ਹਾਂ ਫਿਲਮ ਦਾ ਇੱਕ ਟ੍ਰੇਲਰ ਦਿਖਾ ਲਿਆ ਜਾਂਦਾ ਤੇ ਪਿਕਚਰ तो अभी बाकी है मेरे दोस्त, ਉਸ ਹਿਸਾਬ ਨਾਲ ਸੀ। ਜਿਹੜੇ ਵੀ ਦੇਸ਼ਾਂ ਦੇ ਵਿੱਚ ਇਹ ਕਨਫਲਿਕਟ ਹੋਏ ਆ 2025 ਦੇ ਵਿੱਚ, ਉਹਨਾਂ ਨੂੰ ਸ਼ਾਇਦ ਆਪਣੀਆਂ ਕਮਜ਼ੋਰੀਆਂ ਪਤਾ ਲੱਗ ਗਈਆਂ। ਇਸ ਲਈ ਜਿਹੜੇ ਵੀ ਦੇਸ਼ਾਂ ਦੇ ਵਿੱਚ ਇਹ ਕਨਫਲਿਕਟ ਹੋਏ ਸੀਗੇ, ਉਹਨਾਂ ਨੇ ਬਹੁਤ ਭਾਰੀ ਮਾਤਰਾ ਦੇ ਵਿੱਚ ਜਿਹੜੇ ਇਹ ਜੰਗੀ ਸਮਾਨ ਆ, ਉਹ ਖਰੀਦਣੇ ਸ਼ੁਰੂ ਕਰ ਦਿੱਤੇ ਆ, ਜਿਹੜੇ ਆਪਣੇ ਰੱਖਿਆ ਬਜਟ ਸੀਗੇ ਉਹ ਵਧਾ ਦਿੱਤੇ ਆ। ਸੋ ਦੁਨੀਆ ਦੇ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ 2026 ਦੇ ਵਿੱਚ ਜਿਹੜੇ ਆਪਸੀ ਜਿਹੜੇ ਕਨਫਲਿਕਟ ਆ ਇਹਨਾਂ ਦੇ ਵੱਡੇ ਲੈਵਲ ਤੇ ਹੋ ਸਕਦੇ ਆ, ਤੇ ਏਸ਼ੀਆ ਤੇ ਭਾਰਤ ਦੇ ਆਲੇ ਦੁਆਲੇ ਵਾਲਾ ਜਿਹੜਾ ਏਰੀਆ, ਉਹ ਇਸ ਵੇਲੇ ਜੰਗ ਦੇ ਲਿਹਾਜ਼ ਨਾਲ ਹਾਈ ਰਿਸਕ ਤੇ ਕਿਉਂ ਆ, ਜੋ ਇਸ ਵੇਲੇ ਦੁਨੀਆ ਦੀਆਂ ਰਿਪੋਰਟਸ ਦੱਸ ਰਹੀਆਂ ਆ? ਇਸ ਸਾਰੇ ਵਿਸ਼ੇ ਤੇ ਤਰਤੀਬ ਨਾਲ ਚਰਚਾ ਕਰਾਂਗੇ। ਆਜੋ ਸ਼ੁਰੂ ਕਰਾਂਗੇ ਜਿਹੜੀ ਵਾਰ ਇਸ ਵੇਲੇ ਚੱਲ ਰਹੀ ਆ, ਰਸ਼ੀਆ ਤੇ ਯੂਕਰੇਨ ਦੀ ਵਾਰ, ਜਿਹੜੀ ਚੱਲਦੀ ਨੂੰ ਹੋ ਗਿਆ ਲਗਭਗ 4 ਸਾਲ ਤੋਂ ਲਗਭਗ ਕਰੀਬ ਹੋ ਹੀ ਗਿਆ। ਫਰਵਰੀ 2022 ਤੋਂ ਇਹ ਜਿਹੜੀ ਆ ਇਹਨਾਂ ਦੀ ਲੜਾਈ ਆ ਯੂਕਰੇਨ ਤੇ ਰਸ਼ੀਆ ਦੀ ਚੱਲ ਰਹੀ। ਹਾਲ ਰਸ਼ੀਆ ਨੇ ਯੂਕਰੇਨ ਦਾ ਬਹੁਤ ਸਾਰਾ ਏਰੀਆ ਕੈਪਚਰ ਕਰ ਲਿਆ ਆ। ਯੂਕਰੇਨ ਜਿੱਥੋਂ ਤੱਕ ਹੁਣ ਨਜ਼ਰ ਆ ਰਿਹਾ ਹੈ, ਜ਼ੈਲੈਂਸਕੀ ਥੋੜਾ ਜਿਹਾ ਨਰਮ ਪੈਂਦਾ ਜਾ ਰਿਹਾ, ਕਈ ਸ਼ਰਤਾਂ ਮੰਨਣ ਲਈ ਮਜਬੂਰ ਵੀ ਹੋ ਰਿਹਾ ਜਾਂ ਕਹਿ ਲਓ ਕਿ ਮੰਨਦਾ ਜਾ ਰਿਹਾ, ਪਰ ਉਹ ਇੱਕ ਤਰ੍ਹਾਂ ਦੀ ਕੋਈ ਨਾ ਕੋਈ ਗਾਰੰਟੀ ਚਾਹੁੰਦਾ ਕਿ ਜਿੰਨਾ ਕੁ ਹਿੱਸਾ ਬਚਿਆ ਆ, ਉੱਤੇ ਰਸ਼ੀਆ ਵਾਲੇ ਦੁਬਾਰਾ ਹਮਲਾ ਨਾ ਕਰ ਸਕਣ। ਪਰ ਜਿਹੜੀ ਇਹ ਲੜਾਈ ਆ, ਹਾਲੇ ਕਿਸੇ ਵੀ ਮੋੜ ਤੱਕ ਜਾਂਦੀ ਨਜ਼ਰ ਨਹੀਂ ਆ ਰਹੀ। ਇਸ ਲਈ 2026 ਤੋਂ ਇਹ ਜਿਹੜੀ ਲੜਾਈ ਆ ਹੋਰ ਜ਼ਿਆਦਾ ਭਖ ਸਕਦੀ ਆ, ਇਹ ਰਸ਼ੀਆ ਹੋਰ ਜ਼ਿਆਦਾ ਹਮਲੇ ਕਰ ਸਕਦਾ। ਇਹ 4 ਸਾਲ ਜੇਕਰ ਯੂਕਰੇਨ ਰਸ਼ੀਆ ਦੇ ਸਾਹਮਣੇ ਖੜਾ ਰਿਹਾ ਆ, ਤਾਂ ਉਹ ਅਮਰੀਕਾ ਜਾਂ ਯੂਰਪ ਵਾਲੇ ਜਿਹੜੇ ਮੁਲਕ ਆ, ਉਹਨਾਂ ਦੀ ਹੈਲਪ ਦੀ ਬਦੌਲਤ ਹੀ ਖੜਾ ਰਿਹਾ ਆ, ਨਹੀਂ ਤਾਂ ਰਸ਼ੀਆ ਯੂਕਰੇਨ ਨੂੰ ਬਹੁਤ ਹੀ ਛੇਤੀ ਜਿੱਤ ਸਕਦਾ ਸੀ। ਇਸ ਲਈ ਕਿਤੇ ਨਾ ਕਿਤੇ ਇਹ ਇੱਕ ਰਸ਼ੀਆ ਦਾ ਵੀ ਇੱਕ ਤਰ੍ਹਾਂ ਦੇ ਨਾਲ ਬੇਇੱਜ਼ਤੀ ਆ। ਜਗ੍ਹਾ ਇਸ ਵੇਲੇ ਚਾਈਨਾ ਨੇ ਲੈ ਲਈ ਆ, ਉਸ ਤੇ ਰਸ਼ੀਆ ਹੋਣਾ ਸੀਗਾ ਜੇਕਰ ਇਹ ਲੜਾਈ ਦੇ ਵਿੱਚ ਨਾ ਇਨਵੋਲਵ ਹੁੰਦਾ, ਕਿਉਂਕਿ ਲੜਾਈ ਕਰਕੇ ਬਹੁਤ ਸਾਰਾ ਤੁਹਾਡਾ ਨੁਕਸਾਨ ਜ਼ਰੂਰ ਹੁੰਦਾ ਆ। ਬੇਸ਼ੱਕ ਤੁਸੀਂ ਦੂਸਰੇ ਦੇਸ਼ ਦਾ ਕੁਛ ਨਾ ਕੁਛ ਕੈਪਚਰ ਜ਼ਰੂਰ ਕਰੀ ਜਾ ਰਹੇ ਆ, ਪਰ ਤੁਹਾਡਾ ਵੀ ਨੁਕਸਾਨ ਹੋ ਰਿਹਾ, ਰਸ਼ੀਆ ਦਾ ਵੀ ਹੋ ਰਿਹਾ। ਸੋ ਰਸ਼ੀਆ ਕੋਸ਼ਿਸ਼ ਕਰੂਗਾ 2026 ਦੇ ਵਿੱਚ ਇਹ ਲੜਾਈ ਨੂੰ ਛੇਤੀ ਤੋਂ ਛੇਤੀ ਨਿਪਟਾਇਆ ਜਾ ਸਕੇ, ਇਸ ਲਈ ਹਮਲੇ ਉਹ ਵਧਾ ਸਕਦਾ। ਕੋਈ ਹੋਰ ਫਰੰਟ ਜਿਹੜਾ ਉਹ ਯੂਰਪ ਨਾਲ ਲੜਾਈ ਲਾ ਕੇ ਰਸ਼ੀਆ ਵਾਲੇ ਖੋਲ੍ਹਣ ਦੀ ਕੋਸ਼ਿਸ਼ ਕਰੂਗੇ, ਕਿਉਂਕਿ ਜਦੋਂ ਯੂਰਪ ਦੇ ਉੱਤੇ ਹਮਲਾ ਕੋਈ ਕੀਤਾ ਰਸ਼ੀਆ ਨੇ, ਫਿਰ ਪ੍ਰੈਸ਼ਰ ਹੋਰ ਜ਼ਿਆਦਾ ਵੱਧ ਸਕਦਾ ਆ। ਸੋ ਜੇਕਰ ਰਸ਼ੀਆ ਨੇ 2026 ਦੇ ਵਿੱਚ ਇਹਨਾਂ ਨੇ ਕੋਈ ਹਮਲਾ ਕੀਤਾ ਤਾਂ ਇਹ ਜਿਹੜੀ ਕਲਿੰਗਿੰਗਰਾਡ, ਜਿਹੜੀ ਇੱਕ ਸਿਟੀ ਆ ਰਸ਼ੀਆ ਦੀ ਹੀ, ਰਸ਼ੀਆ ਇੱਥੇ ਪੈ ਜਾਂਦਾ ਹੈ, ਕਲਿੰਗਿੰਗਰਾਡ ਇੱਥੇ ਇਹਨਾਂ ਦੀ ਸਿਟੀ, ਇੱਥੇ ਪੂਰੇ ਇਹਨਾਂ ਨੇ ਮਿਲਟਰੀ ਫੋਰਸਸ, ਮਿਜ਼ਾਈਲਾਂ, ਪਰਮਾਣੂ ਯਾਨੀ ਕਿ ਫਿੱਟ ਫੁੱਟ ਕਰ ਦਿੱਤੀਆਂ। ਇਹ ਪੋਲੈਂਡ ਦੇ ਨਾਲ ਹੀ ਪੈਂਦਾ, ਇੱਥੋਂ ਲੈਥਵੀਆ, ਲਿਥੂਨੀਆ, ਸਾਰਾ ਹੀ ਜਿਹੜੇ ਨਾਟੋ ਦੇਸ਼ ਆ ਉਹ ਇਹਦੇ ਰਡਾਰ ਦੇ ਵਿੱਚ ਆ। ਇੱਥੋਂ ਲੜਾਈ ਲੜਨੀ ਰਸ਼ੀਆ ਦੇ ਲਈ ਥੋੜੀ ਸੌਖੀ ਆ, ਕਿਉਂਕਿ ਉਹਨਾਂ ਨੂੰ ਪੂਰਾ ਆਪਣਾ ਜਿਹੜਾ ਏਰੀਆ ਆ ਉਹ ਖਤਰੇ ਦੇ ਵਿੱਚ ਨਹੀਂ ਪਾਊਗੇ। ਪਰ ਜੇਕਰ ਇੱਥੋਂ ਵੀ ਹਮਲਾ ਕਰਦੇ ਆ ਤਾਂ ਨਾਟੋ ਦੇਸ਼ ਰਸ਼ੀਆ ਦੇ ਉੱਤੇ ਸਾਰੇ ਪਾਸੇ ਵੀ ਹਮਲਾ ਕਰ ਸਕਦੇ ਆ। ਸੋ ਫਿਲਹਾਲ ਜਿਹੜਾ ਇਹ ਇਸ ਵੇਲੇ ਜਿਹੜਾ ਆ, ਜਿਹੜੇ ਸੋਚਦੇ ਆ ਥਿੰਕ ਟੈਂਕ ਕਿ ਲੜਾਈ ਲੱਗ ਸਕਦੀ ਆ, ਇਹ ਵਾਲਾ ਜਿਹੜਾ ਏਰੀਆ ਇੱਥੋਂ ਰਸ਼ੀਆ ਵਾਲੇ ਹੋਰ ਜਿਹੜੇ ਯੂਰਪ ਦੇ ਦੇਸ਼ ਆ ਉੱਥੋਂ ਲੜਾਈ ਜਿਹੜੀ ਆ 2026 ਦੇ ਵਿੱਚ ਲਾ ਸਕਦੇ ਆ, ਇੱਕ ਹੋਰ ਮੋਰਚਾ ਇੱਥੋਂ ਖੋਲ ਸਕਦੇ ਆ। ਸੋ ਇਹ ਸੰਭਾਵਨਾ ਆ। ਹੋ ਸਕਦਾ ਇਹ ਯੂਰਪ ਤੇ ਅਮਰੀਕਾ ਵਾਲੇ ਟਰੰਪ ਟਰੰਪ ਵਿੱਚ ਪੈ ਕੇ ਯੂਕਰੇਨ ਤੇ ਰਸ਼ੀਆ ਦੀ ਕੋਈ ਗੱਲਬਾਤ ਕਰਾ ਦੇਣ, ਸਮਝੌਤਾ ਕਰਾ ਦੇਣ, ਜਿਹੜੇ ਹਿੱਸੇ ਰਸ਼ੀਆ ਨੇ ਜਿੱਤੇ ਆ ਉਹ ਰਸ਼ੀਆ ਨੂੰ ਦੇ ਕੇ ਕੋਈ ਨਾ ਕੋਈ ਗੱਲਬਾਤ ਇਦਾਂ ਹੋ ਸਕਦੀ ਆ। ਪਰ ਹਾਲੇ ਤੱਕ ਤਾਂ ਇਸੇ ਤਰ੍ਹਾਂ ਲੱਗ ਰਿਹਾ ਇਹ ਲੜਾਈ ਜਿਹੜੀ 2026 ਦੇ ਵਿੱਚ ਵੀ ਇਸੇ ਤਰ੍ਹਾਂ ਚੱਲੂਗੀ, ਬਹੁਤ ਸਾਰੇ ਮਾਵਾਂ ਦੇ ਪੁੱਤ ਮਰੂਗੇ, ਮਰ ਵੀ। ਯੂਰਪ ਵਾਲਿਆਂ ਲਈ ਤਾਂ ਸਭ ਤੋਂ ਵੱਡਾ ਖਤਰਾ ਇਸ ਵੇਲੇ ਰਸ਼ੀਆ ਹੀ ਆ। ਬਾਅਦ ਅਸੀਂ ਆ ਜਾਂਦੇ ਆ ਮਿਡਲ ਈਸਟ ਦੇ ਵਿੱਚ, ਤੇ ਮਿਡਲ ਈਸਟ ਦੇ ਵਿੱਚ ਜਿਹੜੀਆਂ ਜ਼ਿਆਦਾਤਰ ਮੁਸਲਿਮ ਕੰਟਰੀਆਂ ਹੀ ਆ, ਉਹਨਾਂ ਨੂੰ ਵਖਤ ਕਿਹਨੇ ਪਾਏ ਆ? ਇੱਕੋ ਇੱਕ ਮੁਲਕ ਆ ਜੀ, ਕਿਹੜਾ ਜੀ? ਇਜ਼ਰਾਈਲ ਵਾਲੇ। ਸੋ ਇਜ਼ਰਾਈਲ ਦੀ ਜਿਹੜਾ 2024-25 ਦੇ ਵਿੱਚ ਜਿਹੜੀ ਇਹਨਾਂ ਦੀਆਂ ਲੜਾਈਆਂ ਹੋਈਆਂ, ਉਹ ਇਹ ਈਰਾਨ ਦੇ ਨਾਲ ਤਾਂ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਨਾ ਜੀ। ਇੱਥੇ ਲਬਨਾਨ ਦੇ ਵਿੱਚ ਹਿਜ਼ਬੁੱਲਾ ਵਾਲਿਆਂ ਨਾਲ ਇਹਨਾਂ ਦੀ ਹੋਈ, ਉਹ ਵੀ ਤੁਹਾਨੂੰ ਪਤਾ ਹੀ ਆ। ਸੀਰੀਆ ਦੇ ਨਾਲ ਵੀ ਇਹਨਾਂ ਦੇ ਕਨਫਲਿਕਟ ਜਿਹੜੇ ਆ, ਜਿਹੜੀ ਉੱਥੇ ਤਖਤਾ ਪਲਟ ਹੋ ਕੇ ਨਵੀਂ ਸਰਕਾਰ ਆਈ ਆ, ਉਹਦੇ ਨਾਲ ਵੀ ਇਹਨਾਂ ਦੇ ਕਨਫਲਿਕਟ ਹੋਏ ਆ। ਇਜ਼ਰਾਈਲ ਇਸ ਵੇਲੇ ਪੂਰਾ ਇੱਕ ਖਿੱਚ ਦਾ ਕੇਂਦਰ ਆ, ਕਹਿ ਲਓ ਕਿ ਐਨ ਪੂਰੇ ਮਿਡਲ ਈਸਟ ਦੇ ਵਿੱਚ। ਈਰਾਨ ਨਾਲ ਜਿਹੜਾ ਇਹਨਾਂ ਦਾ ਹਮਲਾ ਹੋਇਆ, ਜਿਹੜੀ ਲੜਾਈ ਚੱਲੀ ਆ, ਉਹ ਬਾਕੀ ਦੇਸ਼ਾਂ ਦੇ ਵਿੱਚ ਜਿਹੜਾ ਇਹਨਾਂ ਨੂੰ ਇੰਨਾ ਕੋਈ ਟਕਰਾਅ ਮਿਲਿਆ ਨਹੀਂਗਾ, ਨਾ ਲਬਨਾਨ ਤੋਂ ਮਿਲਿਆ, ਨਾ ਸੀਰੀਆ ਤੋਂ ਮਿਲਿਆ, ਨਾ ਯਮਨ ਤੋਂ ਇੰਨਾ ਕੁਝ ਇਹਨਾਂ ਨੂੰ ਟਕਰਾਵ ਮਿਲਿਆ। ਪਰ ਈਰਾਨ ਵਾਲਿਆਂ ਨੇ ਇਹਨਾਂ ਨੂੰ ਵਾਹਵਾ ਟੱਕਰਾ ਦਿੱਤਾ। ਜਿਹੜੀ ਇਹਨਾਂ ਦਾ ਇਹ 2025 ਦੇ ਵਿੱਚ ਜਿਹੜਾ ਆਪਸੀ ਕਲੈਸ਼ ਹੋਇਆ ਸੀਗਾ, ਉਹਨਾਂ ਨੇ ਖੂਬ ਜਾਣੀ ਕਿ ਜਿਹੜੀਆਂ ਮਿਜ਼ਾਈਲਾਂ ਈਰਾਨ ਵਾਲਿਆਂ ਨੇ ਇਹਨਾਂ ਤੇ ਛੱਡੀਆਂ, ਇਹਨਾਂ ਨੇ ਵੀ ਕਾਫੀ ਹਮਲੇ ਵਗੈਰਾ ਕੀਤੇ। ਅਮਰੀਕਾ ਨੇ ਵਿੱਚ ਆ ਕੇ ਆਪਣੇ B-2 bomber ਨਾਲ ਇੱਥੇ ਬੰਬ ਬੁੰਬ ਵੀ ਸਿੱਟੇ। ਈਰਾਨ ਦੇ ਜਿਹੜੇ ਨਿਊਕਲੀਅਰ ਜਿਹੜੇ ਇਹ ਬਣਾ ਰਹੇ ਸੀਗੇ, ਜਿੱਥੇ ਉਹ ਪ੍ਰੋਜੈਕਟ ਕਰ ਰਹੇ ਸੀਗੇ, ਬੜੇ ਬੜੇ ਪਲਾਂਟ ਸੀਗੇ ਪਹਾੜੀਆਂ ਦੇ ਥੱਲੇ ਤੱਕ ਵੀ, ਉਹ ਵੀ ਉਹਨਾਂ ਨੇ ਨਸ਼ਟ ਕੀਤੇ ਦਾ ਦਾਅਵਾ ਕੀਤਾ ਜਾਂਦਾ। ਪਰ ਈਰਾਨ ਦੀਆਂ ਜੋ ਬਾਅਦ ਦੇ ਵਿੱਚ ਸੈਟੇਲਾਈਟ ਤੋਂ ਤਸਵੀਰਾਂ ਆਈਆਂ, ਜੋ ਹੋਰ ਨਿਊਜ਼ਜ਼ ਆਈਆਂ, ਉਸ ਤੋਂ ਇਹੀ ਪਤਾ ਲੱਗਦਾ ਕਿ ਇਹਨਾਂ ਦੇ ਜਿਹੜੇ ਪਰਮਾਣੂ ਪ੍ਰੋਜੈਕਟ ਆ ਹਾਲੇ ਵੀ ਚੱਲ ਰਹੇ ਆ। ਜੇ ਮੈਂ ਦੱਸਾਂ ਤਾਂ ਜਿਹੜਾ ਇਹਨਾਂ ਦਾ ਕਨਫਲਿਕਟ ਹੋਇਆ ਸੀਗਾ ਇਜ਼ਰਾਈਲ ਤੇ ਈਰਾਨ ਦਾ, ਉਸ ਤੋਂ ਬਾਅਦ ਈਰਾਨ ਨੇ ਬਹੁਤ ਵੱਡੀ ਮਾਤਰਾ ਦੇ ਵਿੱਚ ਹੋਰ ਹਥਿਆਰ ਖਰੀਦਣੇ, ਆਪਣਾ ਡਿਫੈਂਸ ਸਿਸਟਮ ਮਜ਼ਬੂਤ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਇਹਨਾਂ ਨੇ ਜਿਹੜੀਆਂ ਮਿਜ਼ਾਈਲਾਂ ਹੁਣ ਦੱਸਿਆ ਜਾ ਰਿਹਾ ਹੈ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਦੁਬਾਰਾ ਫੇਰ ਬਣਾਈਆਂ ਆ, ਜਿਹੜਾ ਹੁਣ ਸਮਾਂ ਮਿਲਿਆ ਆ ਕਿ ਇਹਨਾਂ ਕੋਲ ਬਹੁਤ ਵੱਡਾ ਜ਼ਖੀਰਾ ਇਸ ਵੇਲੇ ਮਤਲਬ ਕਿ ਇਕੱਠਾ ਹੋ ਚੁੱਕਿਆ। ਇਜ਼ਰਾਈਲ ਦੀ ਜਾਂ ਅਮਰੀਕਾ ਦੀ ਇੱਥੇ ਪੂਰੀ ਜਿਹੜੀ ਕੋਸ਼ਿਸ਼ ਰਹੂਗੀ 2026 ਦੇ ਵਿੱਚ ਵੀ ਕਿ ਇੱਥੇ ਜਿਹੜਾ ਖਾਮੇਨਾਈ ਆ, ਇੱਕ ਇਹਨਾਂ ਦਾ ਮਤਲਬ ਕਿ ਨੰਬਰ 1 ਲੀਡਰ, ਉਹਦਾ ਤਖਤਾ ਪਲਟ ਕਰਕੇ ਈਰਾਨ ਦੇ ਵਿੱਚ ਕਿਸੇ ਹੋਰ ਨੂੰ ਗੱਦੀ ਤੇ ਬਿਠਾਇਆ ਜਾਵੇ।
ਇਜ਼ਰਾਈਲ ਈਰਾਨ ਦੀ ਤੇ ਇਜ਼ਰਾਈਲ USA ਤੇ ਈਰਾਨ ਦੀ ਕੀ ਦੁਸ਼ਮਣੀ ਆ, ਇਹਦੇ ਬਾਰੇ ਵੀ ਮੈਂ ਤਰਤੀਬ ਨਾਲ ਪੂਰਾ ਆਪਣਾ ਇੱਕ ਐਪੀਸੋਡ ਬਣਾਇਆ ਹੋਇਆ, ਤੁਸੀਂ ਮੇਰੇ ਇਸ ਚੈਨਲ ਦੇ ਉੱਤੇ ਜਾ ਕੇ ਦੇਖ ਸਕਦੇ ਆ ਕਿ ਕਿਉਂ ਇਹਨਾਂ ਦੀ ਦੁਸ਼ਮਣੀ ਸੀ, ਕਿਉਂ ਕਲੈਸ਼ ਸੀਗੀ। ਇਜ਼ਰਾਈਲ ਵਾਲੇ ਇਸ ਵੇਲੇ ਤੁਰਕੀ ਦੇ ਨਾਲ ਵੀ ਕਾਫੀ ਖਿਝੇ ਹੋਏ ਆ, ਕਿਉਂਕਿ ਤੁਰਕੀ ਈਰਾਨ ਦੀ ਕਾਫੀ ਹੈਲਪ ਕਰ ਰਿਹਾ ਸੀਗਾ। ਸੋ ਤੁਰਕੀ ਦੇ ਨਾਲ ਜਿਹੜਾ ਕਲੈਸ਼ ਆ, ਉਹ ਜਿਹੜਾ ਇਹ ਯੂਰਪ ਦੇ ਦੇਸ਼ ਆ, ਚਾਹੇ ਗ੍ਰੀਸ ਹੋ ਗਿਆ, ਸਾਈਪ੍ਰੈਸ ਹੋ ਗਿਆ, ਇਹਨਾਂ ਨਾਲ ਵੀ ਇਹਨਾਂ ਨੂੰ ਕੁਛ ਨਾ ਕੁਛ ਟਾਪੂਆਂ ਨੂੰ ਲੈ ਕੇ ਜ਼ਮੀਨੀ ਵਿਵਾਦ ਰਹੇ ਆ। ਈਸਟ ਦੇ ਹੋਰ ਦੇਸ਼ਾਂ ਦੇ ਆਪਾਂ ਗੱਲ ਕਰੀਏ ਤਾਂ ਸਾਊਦੀ ਅਰਬ ਵੀ ਕਿਤੇ ਨਾ ਕਿਤੇ ਇਹ ਡਰ ਲੱਗਾ ਰਹਿੰਦਾ ਕਿ ਇਜ਼ਰਾਈਲ ਵਾਲੇ ਉਹਦੇ ਉੱਤੇ ਹਮਲਾ ਨਾ ਕਰ ਦੇਣ। ਇਸ ਲਈ ਸਾਊਦੀ ਅਰਬ ਨੇ ਪਾਕਿਸਤਾਨ ਵਾਲਿਆਂ ਨਾਲ ਡਿਫੈਂਸ ਡੀਲ ਵੀ ਕੀਤੀ ਆ। ਪਾਕਿਸਤਾਨ ਵਾਲਿਆਂ ਨਾਲ ਡਿਫੈਂਸ ਡੀਲ ਕਿਉਂ ਕੀਤੀ ਆ? ਕਿਉਂਕਿ ਪਾਕਿਸਤਾਨ ਵਾਲੇ ਜਿਹੜੇ ਵੀ ਇਹ ਮੁਸਲਿਮ ਕੰਟਰੀਆਂ ਆ, ਹਨਾ, 49 ਜ਼ਿਆਦਾਤਰ ਮੁਸਲਿਮ ਕੰਟਰੀਆਂ ਆ ਜਿਨ੍ਹਾਂ ਦੇ ਵਿੱਚ ਬਹੁ ਗਿਣਤੀ ਦੇ ਵਿੱਚ ਮੁਸਲਮਾਨ ਆ। ਟੋਟਲ ਜਿਹੜੀਆਂ ਇਹ 57 ਇਸਲਾਮਿਕ ਜਿਹੜੀ ਇਹਨਾਂ ਦਾ ਬਣਾਇਆ ਹੋਇਆ ਇੱਕ ਗਰੁੱਪ ਆ, ਉਹਦੇ ਵਿੱਚ ਜਿਹੜੀਆਂ ਰਜਿਸਟਰਡ ਆ 57 ਜਿਹੜੀਆਂ ਇਹ ਕੰਟਰੀਆਂ ਦੇ ਵਿੱਚੋਂ ਸਾਊਦੀ ਅਰਬ ਸਭ ਤੋਂ ਅਮੀਰ ਆ, ਪਰ ਜਿਹੜਾ ਪਾਕਿਸਤਾਨ ਆ ਉਹਦੇ ਕੋਲ ਪਰਮਾਣੂ ਬੰਬ ਆ। ਸੋ ਇਹਨਾਂ ਨੇ ਆਪਣਾ ਜਿਹੜਾ ਇੱਕ ਡਿਫੈਂਸ ਡੀਲ ਕੀਤੀ ਹੋਈ ਹੈ। ਇਹਨਾਂ ਨੂੰ ਇਦਾਂ ਲੱਗਦਾ ਹੈ ਕਿ ਸਾਊਦੀ ਅਰਬ ਵਾਲਿਆਂ ਨੂੰ ਕਿ ਜੇਕਰ ਇਜ਼ਰਾਈਲ ਕੱਲ੍ਹ ਨੂੰ ਸਾਡੇ ਤੇ ਹਮਲਾ ਕਰੂਗਾ, ਪਾਕਿਸਤਾਨ ਉਹਨਾਂ ਦੀ ਹੈਲਪ ਲਈ ਆਊਗਾ। ਸਾਊਦੀ ਅਰਬ ਕੋਲ ਪੈਸਾ ਆ, ਪਾਕਿਸਤਾਨ ਵਾਲਿਆਂ ਦੇ ਕੋਲ ਪਰਮਾਣੂ ਬੰਬ ਆ। ਸੋ ਇਸ ਤਰ੍ਹਾਂ ਦੇ ਜਿਹੜੇ ਇਹ ਡਿਫੈਂਸ ਡੀਲ ਆ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਦੇਸ਼ਾਂ ਨਾਲ ਵੀ ਹੋ ਸਕਦੀ ਆ ਪਾਕਿਸਤਾਨ ਦੀ, ਇਹ ਤੁਰਕੀ ਨਾਲ ਹੋ ਸਕਦੀ ਆ, ਕਿਉਂਕਿ ਜਿਹੜਾ ਇਜ਼ਰਾਈਲ ਦਾ ਡਰ ਹੈ ਇਸ ਵੇਲੇ ਮਿਡਲ ਈਸਟ ਦੇ ਵਿੱਚ ਸਾਰੇ ਜਿਹੜੇ ਮੁਸਲਿਮ ਦੇਸ਼ ਆ ਉਹਨਾਂ ਨੂੰ ਹੈ ਹੀ ਹੈ ਕਿ ਇਹ ਕਿਤੇ ਨਾ ਕਿਤੇ ਸਾਡੇ ਉੱਤੇ ਨਾ ਹਮਲਾ ਕਰ ਦੇਣ। ਇਜ਼ਰਾਈਲ ਵਾਲਿਆਂ ਕੋਲ ਹਥਿਆਰ ਵਾਧੂ ਆ, ਪਿੱਛੇ ਅਮਰੀਕਾ ਬੈਠਾ ਆ। ਪਰਮਾਣੂ ਇੱਕ ਜਿਹੜੀ ਸ਼ਕਤੀ ਆ ਇਹ ਪੂਰੇ ਮਿਡਲ ਈਸਟ ਦੇ ਵਿੱਚ ਇਜ਼ਰਾਈਲ ਹੀ ਇੱਕ ਇਦਾਂ ਦਾ ਦੇਸ਼ ਆ ਜਿਹਦੇ ਕੋਲ ਪਰਮਾਣੂ ਹਥਿਆਰ ਆ। ਸੋ ਇਹਦੇ ਨਾਲ ਸੌਖੇ ਕੋਈ ਪੰਗਾ ਲੈਂਦਾ ਨਹੀਂਗਾ। ਸੋ ਇਜ਼ਰਾਈਲ ਦਾ ਜਿਹੜਾ ਗਾਜ਼ਾ 'ਚ ਚੱਲ ਰਿਹਾ ਜਾਂ ਵੈਸਟ ਬੈਂਕ ਨਾਲ ਚੱਲ ਰਿਹਾ 2026 ਦੇ ਵਿੱਚ, ਉਹ ਲੱਗਦਾ ਹੈ ਇਸੇ ਤਰ੍ਹਾਂ ਹੀ ਜਾਰੀ ਰਹੂਗਾ। ਇਜ਼ਰਾਈਲ ਵਾਲੇ ਆਲੇ ਦੁਆਲੇ ਲਿਬਨਾਨ ਜਾਂ ਸੀਰੀਆ ਦੇ ਨਾਲ ਵੀ ਪੰਗਾ ਲੈ ਸਕਦੇ ਆ, ਯਮਨ ਵਾਲਿਆਂ ਨਾਲ ਵੀ ਲੈ ਸਕਦੇ ਆ, ਕਿਉਂਕਿ ਉਹਨਾਂ ਦਾ ਤਾਂ ਚੱਲੀ ਜਾਂਦਾ ਆ। ਇਹ 23 ਚ ਵੀ ਚੱਲਦਾ ਸੀ, 24 ਚ ਵੀ ਚੱਲਦਾ ਸੀ, 25 ਚ ਵੀ ਚੱਲਦਾ ਸੀ, ਸੋ 26 ਚ ਵੀ ਉਹ ਜਿਹੜਾ ਚੱਲਦਾ ਰੱਖ ਸਕਦੇ ਆ। ਪਰ ਵੱਡਾ ਜਿਹੜਾ ਇੱਕ ਕਨਫਲਿਕਟ ਜਿਹੜਾ ਈਰਾਨ ਦੇ ਨਾਲ ਜਿਹੜਾ, ਕਿਉਂਕਿ ਈਰਾਨ ਇਹਨਾਂ ਨੂੰ ਟੱਕਰ ਦਊਗਾ, ਉਹ ਜ਼ਰੂਰ ਹੋ ਸਕਦਾ ਹੈ। ਜੇਕਰ ਹੋਇਆ 2026 ਦੇ ਵਿੱਚ, ਉਹ ਬਹੁਤ ਲੰਬਾ ਚੱਲੂਗਾ ਤੇ ਬਹੁਤ ਸਾਰੇ ਜਿਹੜੇ ਲੋਕ ਆ ਉਹਨਾਂ ਦਾ ਨੁਕਸਾਨ ਕਰ ਸਕਦਾ ਹੈ। ਯਮਨ ਲਾ ਲਓ, ਜਾਰਡਨ ਲਾ ਲਓ, ਇਰਾਕ ਲਾ ਲਓ, ਸੀਰੀਆ ਲਾ ਲਓ, ਇੱਥੇ ਜਿਹੜੇ ਕਨਫਲਿਕਟ ਆ ਉਹ ਆਪਸ ਦੇ ਵਿੱਚ ਹੀ ਲੋਕ ਜਿਹੜੇ ਉੱਥੇ ਕਿਤੇ ਇਸਲਾਮਿਕ ਸਟੇਟ ਵਾਲੇ ਆ ਜਾਂ ਕਿਤੇ ਸ਼ੀਆ ਸੁੰਨੀ ਵਾਲੇ ਆ, ਉਹ ਆਪਸ ਦੇ ਵਿੱਚ ਹੀ ਇੱਕ ਤਰ੍ਹਾਂ ਨਾਲ ਗ੍ਰਹਿ ਯੁੱਧ ਵਾਲੇ ਹਾਲਾਤ ਇੱਥੇ ਕਈ ਦੇਸ਼ਾਂ ਦੇ ਵਿੱਚ ਹੈ ਹੀ ਆ। ਕਰੀਏ ਲੈਟਿਨ ਅਮਰੀਕਾ ਵਾਲੇ ਏਰੀਏ ਦੇ ਵਿੱਚੋਂ ਵੈਨਜ਼ੂਏਲਾ ਇਸ ਵੇਲੇ ਪੂਰਾ ਇੱਕ ਹਾਈ ਰਿਸਕ ਤੇ ਆ, ਜਿੱਥੇ 2026 ਦੇ ਵਿੱਚ ਲੜਾਈ ਲੱਗ ਸਕਦੀ ਆ। ਅਮਰੀਕਾ ਇੱਥੇ ਫੁੱਲ ਫਲੈਜ ਤਰੀਕੇ ਦੇ ਨਾਲ ਹਮਲਾ ਕਰ ਸਕਦਾ ਆ। ਇੱਥੇ ਜਿਹੜੀ ਇਸ ਵੇਲੇ ਸਰਕਾਰ ਆ ਉਹਦਾ ਤਖਤਾ ਪਲਟ ਕਰਨ ਦੇ ਲਈ, ਜਾਂ ਕਹਿ ਲਓ ਜਿਹੜੇ ਰਿਸੋਰਸਸ ਆ ਇੱਥੇ ਤੇਲ ਵਾਲੇ, ਉਹਨਾਂ ਤੇ ਕਬਜ਼ਾ ਕਰਨ ਦੇ ਲਈ। ਅਮਰੀਕਾ ਤੇ ਵੈਨਜ਼ੂਏਲਾ ਦੀ ਕੋਈ ਦੁਸ਼ਮਣੀ ਹੈ, ਇਹਦੇ ਬਾਰੇ ਸਾਰੀ ਰਿਪੋਰਟ ਮੇਰੇ ਚੈਨਲ ਤੇ ਤੁਸੀਂ ਜਾ ਕੇ ਦੇਖ ਸਕਦੇ ਆ।
ਸੋ ਇੱਥੇ ਜਿਹੜਾ ਹੁਣ ਇਹਨਾਂ ਨੇ ਬਹੁਤ ਸਾਰੀਆਂ ਇਹਨਾਂ ਦੀਆਂ ਜਿਹੜੀਆਂ ਸ਼ਿਪਸ ਸੀਗੀਆਂ ਵੈਨਜ਼ੂਏਲਾ ਦੀਆਂ, ਉਹਨਾਂ ਦੇ ਉੱਤੇ ਅਟੈਕ ਵਗੈਰਾ ਕੀਤੇ ਆ ਤੇ ਉਹਨਾਂ ਨੂੰ ਨਸ਼ਟ ਕੀਤਾ ਆ ਅਮਰੀਕਾ ਵਾਲਿਆਂ ਨੇ। ਕਈ ਲੋਕ ਇਹਨਾਂ ਦੇ ਇੱਥੇ ਮਾਰੇ ਵੀ ਆ ਵੈਨਜ਼ੂਏਲਾ ਦੇ। ਸੋ ਇੱਥੇ ਇਸ ਵੇਲੇ ਪੂਰੀ ਟੈਨਸ਼ਨ ਇਹਨਾਂ ਦੀ ਲੈਟਿਨ ਅਮਰੀਕਾ ਦੀ ਇੱਥੇ ਬਣੀ ਹੋਈ ਆ। ਕੈਰੇਬੀਅਨ ਸੀ ਦੇ ਵਿੱਚ ਇਹਨਾਂ ਨੇ ਪੂਰੇ ਆਪਣੇ ਇਸ ਵੇਲੇ ਮਿਲਟਰੀ ਇੱਥੇ ਵਿਕਸਿਤ, ਮਿਲਟਰੀ ਇੱਥੇ ਲਗਾਈ ਹੋਈ ਆ ਅਮਰੀਕਾ ਵਾਲਿਆਂ ਨੇ। ਇੱਥੇ 2026 ਦੇ ਵਿੱਚ ਇੱਥੇ ਹਮਲਾ ਹੋਣ ਦੀਆਂ ਸੰਭਾਵਨਾ ਬਹੁਤ ਜ਼ਿਆਦੇ ਆ। ਜੇ ਮੈਂ ਗੱਲ ਕਰਾਂ ਮੈਕਸੀਕੋ ਦੇ ਵਿੱਚ ਵੀ ਇਸ ਵੇਲੇ ਪੂਰੀ ਅਨਰੈਸਟ ਹੀ ਆ, ਇੱਥੇ ਨਸ਼ੇ ਬਹੁਤ ਆ, ਇੱਕ ਤਰ੍ਹਾਂ ਦੇ ਨਾਲ ਗ੍ਰਹਿ ਯੁੱਧ ਵਾਲੇ ਹੀ ਹਾਲਾਤ ਆ, ਪਰ ਫਿਰ ਵੀ ਮੈਕਸੀਕੋ ਬਹੁਤੇ ਦੇਸ਼ਾਂ ਨਾਲੋਂ ਠੀਕ ਆ, ਹਾਲੇ ਚੱਲੀ ਜਾ ਰਿਹਾ। ਅਫਰੀਕਾ ਦੇ ਵਿੱਚ ਆ ਜਾਓ ਤਾਂ ਬਹੁਤ ਸਾਰੇ ਦੇਸ਼ ਆ ਜਿਹੜੇ ਉੱਥੇ ਇਸ ਵੇਲੇ ਕਿਸੇ ਦੂਸਰੇ ਦੇਸ਼ਾਂ ਦੇ ਨਾਲ ਤਾਂ ਉਹ ਨਹੀਂ ਲੜ ਰਹੇ ਹੈਗੇ, ਪਰ ਉੱਥੇ ਜਿਹੜੇ ਜ਼ਿਆਦਾਤਰ ਦੇਸ਼ਾਂ ਦੇ ਵਿੱਚ ਜਿਹੜੀ ਆ ਲੜਾਈ ਇੱਕ ਤਰ੍ਹਾਂ ਨਾਲ ਗ੍ਰਹਿ ਯੁੱਧ ਲੱਗੀ ਹੋਈ ਆ। ਜੇ ਮੈਂ ਦੱਸਾਂ ਤਾਂ ਪੂਰਾ ਅਫਰੀਕਾ ਜਿਹੜਾ ਹੈ ਨਾ, ਇੱਕ ਬਹੁਤ ਹੀ ਜਿਹੜੇ ਕੁਦਰਤੀ ਧਾਤਾਂ ਦੀਆਂ ਇਹਦੀ ਜ਼ਮੀਨ ਦੇ ਵਿੱਚ ਇਹ ਭਰਿਆ ਪਿਆ। ਜੱਸੜ ਦਾ ਗਾਣਾ ਨਹੀਂ ਸੀਗਾ ਇੱਕ, ਇਹ ਅਫਰੀਕਾ ਇੰਨਾ ਵੀ ਨਹੀਂ ਗਰੀਬ ਜਿੰਨਾ ਦੱਸੀ ਜਾਂਦੇ ਹੈ ਨਾ, ਦੇ ਕੇ ਡੋਨੇਸ਼ਨਾਂ ਨੇ ਸੋਨਾ ਇੱਥੋਂ ਚੱਕੀ ਜਾਂਦੇ। ਸੋ ਬਹੁਤ ਸਾਰਾ ਇੱਥੇ ਸੋਨਾ, ਹੀਰੇ, ਜਵਾਹਰਾਤ ਇਹ ਜਿਹੜੇ ਅਫਰੀਕਾ ਦੇ ਦੇਸ਼ ਆ ਇਹਨਾਂ ਦੇ ਵਿੱਚ ਹੈ। ਕਾਂਗੋ ਲਾ ਲਓ, ਇਹ ਕੋਬਾਲਟ ਲਈ, ਇਹ ਸੋਨੇ ਲਈ, ਮਿਨਰਲਸ ਲਈ, ਹੀਰਿਆਂ ਲਈ ਇਹ ਮਸ਼ਹੂਰ ਆ। ਕਈ ਫਿਲਮਾਂ ਵੀ ਤੁਸੀਂ ਦੇਖੀਆਂ ਹੋਣੀਆਂ ਨਾ। ਇੱਥੇ ਵੀ ਇਸ ਵੇਲੇ ਕਾਂਗੋ ਦੇ ਵਿੱਚ ਵੀ ਜਿਹੜਾ ਸਿਵਲ ਵਾਰ ਵਾਲੇ ਹਾਲਾਤ ਬਣੇ ਹੋਏ ਆ। ਇਥੋਪੀਆ ਦੇ ਵਿੱਚ ਵੀ ਇਸ ਵੇਲੇ ਸਿਵਲ ਵਾਰ ਵਾਲੇ ਹਾਲਾਤ ਬਣੇ ਹੋਏ ਆ। ਇਥੋਪੀਆ ਜਿੱਥੇ ਉਹ ਪਿੱਛੇ ਜਿਹੇ ਤੁਸੀਂ ਸੁਣਿਆ ਹੋਣਾ ਇੱਕ ਜਵਾਲਾਮੁਖੀ ਫਟਿਆ 12,000 ਸਾਲ ਬਾਅਦ, ਹਨਾ, ਇੱਥੇ ਵੀ ਇਸ ਵੇਲੇ ਚੱਲ ਰਿਹਾ ਪੂਰਾ। ਸੁਡਾਨ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿਸ ਤਰ੍ਹਾਂ ਇਹ ਸਾਰਾ ਇੱਕ ਦੂਜੇ ਨੂੰ ਦੋ ਜਿਹੜੇ ਮਿਲਟਰੀ ਜਿਹੜੇ ਫੋਰਸਾਂ ਹੈਗੀਆਂ ਇੱਕ ਦੂਜੇ ਨੂੰ ਮਾਰ ਰਹੇ ਆ। ਇਸ ਬਾਰੇ ਵੀ ਮੈਂ ਪੂਰਾ ਐਪੀਸੋਡ ਬਣਾਇਆ ਹੋਇਆ, ਮੇਰੇ ਪੇਜ ਤੇ ਦੇਖ ਸਕਦੇ ਆ ਤੁਸੀਂ ਸੁਡਾਨ ਬਾਰੇ ਕੀ ਕੀ ਉਹਨਾਂ ਦੀ ਦੁਸ਼ਮਣੀ ਸੀਗੀ। ਪੂਰੇ ਅਫਰੀਕਾ ਬਾਰੇ ਵੀ ਮੈਂ ਹਮੇਸ਼ਾ ਤੋਂ ਦੱਸਦਾ ਰਹਿੰਦਾ ਵੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਆ। ਜੇ ਮੈਂ ਕਰਾਂ ਤਾਂ ਬਰਕੀਨਾ ਫਾਸੋ ਦੇ ਵਿੱਚ ਮੁੰਡਾ ਆਇਆ ਇਹ ਟਰਾਓਰੇ, ਕਾਫੀ ਉੱਥੇ ਰੈਵੋਲੂਸ਼ਨ ਲੈ ਕੇ ਆ ਰਿਹਾ। ਫਿਲਹਾਲ ਉੱਥੇ ਵੀ ਉਹਦਾ ਜਿਹੜਾ ਮਿਲਟਰੀ ਗਰੁੱਪ ਹੈਗੇ ਆ ਜਾਂ ਹੋਰ ਜਿਹੜੇ ਉੱਥੇ ਇੱਕ ਤਰ੍ਹਾਂ ਦੇ ਨਾਲ ਅੱਤਵਾਦੀ ਗਰੁੱਪ ਆ, ਉਹਨਾਂ ਨਾਲ ਉਹਨਾਂ ਦਾ ਕਲੈਸ਼ ਜਿਹੜਾ ਚੱਲ ਰਿਹਾ। ਨਾਈਜੀਰੀਆ ਦੇ ਵਿੱਚ ਹੁਣ ਰੀਸੈਂਟਲੀ ਹੀ ਅਮਰੀਕਾ ਨੇ ਏਅਰ ਸਟ੍ਰਾਈਕ ਕੀਤੀ ਆ। ਟਰੰਪ ਨੇ ਬਕਾਇਦਾ ਬਿਆਨ ਆ ਕੇ ਦਿੱਤਾ ਹੈ ਕਿ ਉੱਥੇ ਕ੍ਰਿਸਚਨਾਂ ਨੂੰ ਮਾਰਿਆ ਜਾ ਰਿਹਾ ਸੀ, ਬਹੁਤ ਜ਼ਿਆਦਾ ਉਹਨਾਂ ਦਾ ਧੱਕਾ ਹੋ ਰਿਹਾ ਸੀ, ਇਸ ਲਈ ਅਮਰੀਕਾ ਵਾਲਿਆਂ ਨੇ ਉੱਥੇ ਜਾ ਕੇ ਇਹ ਸਟ੍ਰਾਈਕ ਕੀਤੀ ਆ। ਇਸੇ ਤਰ੍ਹਾਂ ਹੋਰ ਸਾਹਿਲ ਲਾ ਲਓ, ਬਹੁਤ ਸਾਰੇ ਜਿਹੜੇ ਚਾਡ ਲਾ ਲਓ, ਬਹੁਤ ਸਾਰੇ ਜਿਹੜੇ ਦੇਸ਼ ਆ ਇੱਥੇ, ਸੋਮਾਲੀਆ ਲਾ ਲਓ, ਉੱਥੇ ਇਸ ਵੇਲੇ ਗ੍ਰਹਿ ਯੁੱਧ ਵਾਲੇ ਹਾਲਾਤ ਬਣੇ ਹੀ ਹੋਏ ਆ। ਇਹਨਾਂ ਨੇ ਹੋਰ ਦੇਸ਼ਾਂ ਦੇ ਨਾਲ ਤਾਂ ਕੀ ਲੜਨਾ ਹੈ, ਆਪਸ 'ਚ ਲੜ ਲੁੜ ਕੇ ਮਰੀ ਜਾ ਰਹੇ ਆ। ਮੇਨ ਲੜਾਈ ਦਾ ਕਾਰਨ ਇੱਥੇ ਜਿਹੜੇ ਰਿਸੋਰਸਸ ਆ, ਜਿਹੜੀਆਂ ਕਿ ਬਾਹਰਲੀਆਂ ਯੂਰਪ ਦੀਆਂ ਕੰਪਨੀਆਂ ਆ ਕੇ ਇੱਥੇ ਆਪਣੇ ਰਿਸੋਰਸਸ ਕੱਢ ਕੇ ਆਪਣੇ ਦੇਸ਼ ਨੂੰ ਲੈ ਕੇ ਜਾ ਰਹੀਆਂ ਆ, ਉਹ ਹੀ ਕੰਪਨੀਆਂ ਇੱਥੇ ਆਪਣੀ ਪੋਲਿਟਿਕਸ ਕਰਦੀਆਂ ਆ। ਜ਼ਿਆਦਾਤਰ ਉਹੀ ਆਪਣੀ ਜਿਹੜੇ ਉਹਨਾਂ ਨਾਲ ਸਹਿਮਤ ਹੁੰਦੇ ਆ, ਉਹਨਾਂ ਨੂੰ ਲੀਡਰ ਵਗੈਰਾ ਬਣਾਉਂਦੇ ਆ। ਜਿੱਥੇ ਉਹਨਾਂ ਦੀ ਨਹੀਂ ਚੱਲਦੀ, ਉੱਥੇ ਕੁਛ ਨਾ ਕੁਛ ਅੱਤਵਾਦੀ ਗਰੁੱਪ ਜਿਹੜੇ ਆ, ਉੱਥੋਂ ਦੇ ਇਹ ਜਿਹੜੇ ਮੌਜੂਦਾ ਲੋਕ ਹੁੰਦੇ ਆ, ਜਿਹੜੇ ਨਹੀਂ ਉਹਨਾਂ ਦੇ ਨਾਲ ਸਹਿਮਤ, ਉਹਨਾਂ ਦੇ ਖਿਲਾਫ ਭੜਕਾ ਕੇ ਇੱਕ ਤਰ੍ਹਾਂ ਨਾਲ ਗ੍ਰਹਿ ਯੁੱਧ ਵਾਲੇ ਹਾਲਾਤ ਇੱਥੇ ਬਣਾ ਕੇ ਰੱਖੇ ਹੋਏ ਆ ਪੂਰੇ ਅਫਰੀਕਾ ਦੇ ਵਿੱਚ। ਹੁਣ ਆ ਜਾਓ ਜੀ ਏਸ਼ੀਆ ਦੇ ਵਿੱਚ, ਮਤਲਬ ਕਿ ਇੰਡੀਆ ਦੇ ਆਲੇ ਦੁਆਲੇ ਹਿੱਸੇ ਦੇ ਵਿੱਚ। ਪਹਿਲਾਂ ਤਾਂ ਜੀ ਇੱਥੇ ਜਿਹੜਾ ਇਸ ਵੇਲੇ ਚੱਲ ਹੀ ਰਿਹਾ ਕਲੈਸ਼ ਥਾਈਲੈਂਡ ਤੇ ਕੰਬੋਡੀਆ ਦਾ ਚੱਲ ਰਿਹਾ ਨਾ, ਮੰਦਰ ਨੂੰ ਲੈ ਕੇ ਇਹਨਾਂ ਦਾ ਇੱਕ ਕਲੈਸ਼ ਆ, ਜਾਂ ਹੋਰ ਉੱਥੇ ਜਿਹੜੀ ਜਗ੍ਹਾ ਜੁਗਾ ਆ ਉਹਦੇ ਨਾਲ ਮੰਦਰ ਦੇ ਲਾਗੇ ਛਾਗੇ ਸੀਮਾਵਾਂ ਨੂੰ ਲੈ ਕੇ ਜਿਹੜਾ ਇਹਨਾਂ ਦਾ ਕਲੈਸ਼ ਆ ਹਨਾ, ਉਹਦੇ ਬਾਰੇ ਵੀ ਪੂਰਾ ਮੈਂ ਐਪੀਸੋਡ ਇਸੇ ਚੈਨਲ ਤੇ ਪਾਇਆ, ਤੁਸੀਂ ਪੂਰਾ ਇਹਨਾਂ ਦੀ ਹਿਸਟਰੀ ਜਾਣ ਸਕਦੇ ਆ ਕਿ ਹੈ ਕੀ ਕੰਬੋਡੀਆ ਵਰਸਸ ਥਾਈਲੈਂਡ ਦਾ ਇਹ ਰੌਲਾ ਪਿਛਲਾ ਹੈ ਕੀ। ਸੋ ਇਹਨਾਂ ਦੇ ਵਿੱਚ ਵੀ ਜਿਹੜਾ ਇਹ ਕਲੈਸ਼ ਚੱਲ ਰਿਹਾ, ਇੱਕ ਦੋਨਾਂ ਤੇ ਇਹ ਏਅਰ ਸਟ੍ਰਾਈਕ ਕਰ ਰਹੇ ਆ, ਫੌਜੀ ਜਿਹੜੇ ਆ ਲੜ ਰਹੇ ਆ, ਮਰ ਰਹੇ ਆ ਨਾ। ਸੋ ਇੱਥੇ ਵੀ ਟੈਨਸ਼ਨ ਜਿਹੜੀ ਆ ਉਹ ਵਧੀ ਹੋਈ ਆ। ਕੰਬੋਡੀਆ ਤੇ ਥਾਈਲੈਂਡ ਦੋਨੋਂ ਹੀ ਦੇਸ਼ 2025 ਦੇ ਵਿੱਚ ਦੋ ਤੋਂ ਲੈ ਕੇ ਚਾਰ ਕੁ ਵਾਰੀ ਇਹਨਾਂ ਦਾ ਕਲੈਸ਼ ਹੋ ਚੁੱਕਿਆ ਥੋੜ੍ਹੇ ਥੋੜ੍ਹੇ ਸਮੇਂ ਦੇ ਲਈ, ਪਰ ਜਿਹੜਾ ਇਹਨਾਂ ਦਾ ਕਲੈਸ਼ ਆ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਹੋ ਸਕਦਾ, 2026 ਦੇ ਵਿੱਚ ਹੋ ਸਕਦਾ, ਕਿਉਂਕਿ ਦੋਨੋਂ ਹੀ ਦੇਸ਼ ਜਿਹੜੇ ਆ ਵੱਡੀ ਮਾਤਰਾ ਦੇ ਵਿੱਚ ਜਿਹੜਾ ਅਸਲਾ, ਫੌਜੀ ਸਮਾਨ, ਜਹਾਜ਼ ਵਗੈਰਾ ਉਹ ਖਰੀਦਣ ਤੇ ਲੱਗੇ ਹੋਏ ਆ। ਥਾਈਲੈਂਡ ਦੇ ਨਾਲ ਹੀ ਮਿਆਂਮਾਰ ਆ ਜਾਓ, ਇੱਥੇ ਪਿਛਲੇ ਕੁਝ ਸਾਲਾਂ ਤੋਂ ਇੱਥੇ ਗ੍ਰਹਿ ਯੁੱਧ ਵਰਗੇ ਹਾਲਾਤ ਆ। ਇੱਥੇ ਲੋਕ ਆਪਸ 'ਚ ਹੀ ਕਈ ਗਰੁੱਪ ਬਣੇ ਹੋਏ ਆ, ਅੱਤਵਾਦੀ ਗਰੁੱਪ ਲੜ ਰਹੇ ਆ, ਮਰ ਰਹੇ ਆ। ਫਾਇਦਾ ਇਹਦਾ ਚਾਈਨਾ ਲੈ ਰਿਹਾ। ਬਹੁਤ ਸਾਰੇ ਇੱਥੇ ਰਿਸੋਰਸਸ ਆ ਮਿਆਂਮਾਰ ਦੇ ਵਿੱਚ, ਜਿਹੜੇ ਖਣਿਜ ਪਦਾਰਥ ਆ, ਚਾਈਨਾ ਚੂਨਾ ਵਾਲੇ ਇੱਥੋਂ ਚੱਕੀ ਚੁੱਕੀ ਜਾ ਰਿਹਾ, ਅੱਗੇ ਵੇਚੀ ਜਾ ਰਿਹਾ। ਇਹਦੇ ਬਾਰੇ ਵੀ ਮੈਂ ਪੂਰੀ ਸਟੋਰੀ ਹਿਸਟਰੀ ਇਸੇ ਹੀ ਚੈਨਲ ਤੇ ਪਾਈ ਆ, ਤੁਸੀਂ ਜਾ ਕੇ ਦੇਖ ਸਕਦੇ ਆ ਜੀ। ਫਿਰ ਚੀਨ ਦੇ ਨਾਲ ਹੀ ਲੱਗਦਾ ਨਾਰਥ ਕੋਰੀਆ ਤੇ ਸਾਊਥ ਕੋਰੀਆ, ਇਹਨਾਂ ਦਾ ਵੀ ਆਪਸ ਦੇ ਵਿੱਚ ਜਿਹੜਾ ਕਲੈਸ਼ ਆ ਇਹ ਚੱਲਦਾ ਹੀ ਰਹਿੰਦਾ ਆ, ਕਾਫੀ ਸਮੇਂ ਤੋਂ ਚੱਲਦਾ। ਇਹਦੀ ਪੂਰੀ ਹਿਸਟਰੀ ਕੀ ਆ, ਕਿਉਂ ਇਹਨਾਂ ਦੀ ਲੜਾਈ ਆ, ਉਹਦੇ ਬਾਰੇ ਵੀ ਸਾਰੀ ਮੈਂ ਆਪਣੀ ਇੱਕ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਪਾਈ ਆ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਆ। ਇੱਥੇ ਜਿਹੜਾ ਇਹਨਾਂ ਦਾ ਕਲੈਸ਼ ਆ ਉਹ ਚੱਲਦਾ ਹੀ ਰਹਿੰਦਾ, ਗੋਲਾ ਬਰੂਦ ਦੋਨਾਂ ਪਾਸਿਆਂ ਤੋਂ ਚੱਲਦਾ ਹੀ ਰਹਿੰਦਾ ਆ। ਨਾਰਥ ਕੋਰੀਆ ਵਾਲੀ ਆ ਉਹ ਕਿਮ ਜੋਂਗ, ਉਹਦੇ ਕੋਲ ਪਰਮਾਣੂ ਹਥਿਆਰ ਆ ਕਰਕੇ ਉਹ ਬਚਿਆ, ਨਹੀਂ ਤਾਂ ਅਮਰੀਕਾ ਨੇ ਹੁਣ ਨੂੰ ਇਹ ਚੱਕ ਚੁੱਕ ਦੇਣਾ ਸੀਗਾ। ਸੋ 2026 ਦੇ ਵਿੱਚ ਵੀ ਇੱਥੇ ਕੋਈ ਵੱਡੀ ਲੜਾਈ ਹੋਊਗੀ ਐਦਾਂ ਤਾਂ ਨਹੀਂ ਨਜ਼ਰ ਆਉਂਦਾ। ਜੇ ਅਮਰੀਕਾ ਦਖਲਅੰਦਾਜ਼ੀ ਕਰੂਗਾ ਉੱਥੇ, ਤਖਤਾ ਤੁਖਤਾ ਪਲਟ ਕਰਨ ਦੀ ਕਰੂਗਾ ਉਹ ਕਿਮ ਜੋਂਗ ਦੀ, ਤਾਂ ਇਹ ਜਿਹੜੀ ਲੜਾਈ ਆ ਵੱਡੇ ਪੱਧਰ ਤੇ ਹੋ ਸਕਦੀ ਆ, ਕਿਉਂਕਿ ਕਿਮ ਜੋਂਗ ਜਿਹੜਾ ਉਹ ਵੀ ਇੱਕ ਤਰ੍ਹਾਂ ਦੇ ਨਾਲ। ਫਿਰ ਆ ਜਾਓ ਚਾਈਨਾ ਤੇ ਤਾਈਵਾਨ, ਇਹਨਾਂ ਦਾ ਕੀ ਆਪਸ ਚ ਰੌਲਾ, ਇਹਦੇ ਬਾਰੇ ਵੀ ਵੀਡੀਓ ਹੋਣੀ ਮੇਰੇ ਚੈਨਲ ਤੇ, ਤੁਸੀਂ ਦੇਖ ਸਕਦੇ ਆ, ਸਾਰੀ ਸਟੋਰੀ ਹੋਣੀ ਆ। ਇੱਥੇ ਵੀ ਉਹ ਦਾਅਵਾ ਕਰਦੇ ਰਹਿੰਦੇ ਆ ਕਿ ਇਹ ਸਾਡਾ ਹੀ ਆ, 2025 ਚ ਵੀ ਕੀਤਾ, 2024 ਚ, 23 ਚ ਵੀ। ਸੋ ਇਹ ਕਿਸੇ ਵੀ ਸਮੇਂ ਇਹਨੂੰ ਜਾਣੀ ਕਿ ਇੱਥੇ ਇਹ ਹਮਲਾ ਹਮਲਾ ਕਰਕੇ ਆਪਣੇ ਏਰੀਏ ਦੇ ਵਿੱਚ ਲੈ ਸਕਦੇ ਆ। ਬਾਹਲੀ ਵੱਡੀ ਗੱਲ ਨਹੀਂ ਗੀ ਚਾਈਨਾ ਲਈ ਇਸ ਸਮੇਂ। ਜਾਪਾਨ ਨਾਲ ਜਿਹੜਾ ਤੇ ਚਾਈਨਾ ਵਾਲਿਆਂ ਦਾ ਰੌਲਾ ਰੀਸੈਂਟਲੀ ਹੋਇਆ, ਕਾਫੀ ਬਿਆਨਬਾਜ਼ੀ ਹੋਈ ਆ। ਇੱਕ ਜਿਹੜਾ ਟਾਪੂ ਸੀ ਉਹਦੇ ਲਈ ਇਹਨਾਂ ਦਾ ਕਾਫੀ ਜਾਣੀ ਕਿ ਇੱਕ ਵਿਵਾਦ ਵੀ ਹੋਇਆ, ਦੋਨਾਂ ਦੇ ਵਿੱਚ ਕਨਫਲਿਕਟ ਹੁੰਦਾ ਹੁੰਦਾ ਰੁਕ ਗਿਆ ਚਾਈਨਾ ਜਾਪਾਨ ਦੇ ਵਿਚਕਾਰ। ਸੋ ਇਹਨਾਂ ਦੀ ਸਟੋਰੀ ਵੀ ਮੇਰੇ ਚੈਨਲ ਤੇ ਤੁਹਾਨੂੰ ਮਿਲ ਜਾਣੀ ਆ। ਸੋ 2026 ਦੇ ਵਿੱਚ ਵੀ ਇਹ ਕੋਈ ਵੱਡੀ ਲੜਾਈ ਲੱਗੂਗੀ ਮੈਨੂੰ ਨਹੀਂ ਲੱਗਦਾ। ਜੇ ਤਾਈਵਾਨ ਨੂੰ ਇਹਨਾਂ ਨੇ ਹਥਿਆ ਵੀ ਲਿਆ ਤਾਂ ਵੀ ਕੋਈ ਐਡਾ ਵੱਡਾ ਰੌਲਾ ਨਹੀਂ ਪੈਣ ਵਾਲਾ, ਕਿਉਂਕਿ ਚਾਈਨਾ ਇਸ ਵੇਲੇ ਪਾਵਰ ਬਣ ਚੁੱਕਿਆ। ਹੁਣ ਆ ਜਾਂਦੇ ਆ ਜੀ ਇੰਡੀਆ ਤੇ ਜਿਹੜੇ ਆਲੇ ਦੁਆਲੇ ਵਾਲੇ ਦੇਸ਼, ਜਿੱਥੇ ਕਿ ਇਸ ਵੇਲੇ ਬਹੁਤ ਸਾਰੀਆਂ ਰਿਪੋਰਟਸ ਇਹ ਦੱਸ ਰਹੀਆਂ, ਚਾਹੇ ਹੁਣ ਰੀਸੈਂਟਲੀ ਪੈਂਟਾਗਨ ਅਮਰੀਕਾ ਦੀ ਰਿਪੋਰਟ ਆਈ ਆ, ਚਾਹੇ ਵਾਲ ਸਟਰੀਟ ਜਿਹੜੀ ਫੇਮਸ ਨਿਊਜ਼ ਆ ਅਮਰੀਕਾ ਦਾ ਪੇਪਰ ਆ ਉਹਦੀ ਰਿਪੋਰਟ ਆਈ ਆ, ਉਸ ਆਧਾਰ ਤੇ ਜਿਹੜਾ ਇਹ ਲੜਾਈ ਆ ਇਹ ਇੰਡੀਆ ਦੇ ਵਿੱਚ 2026 ਦੇ ਵਿੱਚ ਜਾਂ ਆਉਣ ਵਾਲੇ ਸਾਲਾਂ ਦੇ ਵਿੱਚ ਹੋਣੀ ਬਹੁਤ ਜ਼ਿਆਦਾ ਹਾਈ ਰਿਸਕ ਤੇ ਆ, ਇੱਥੇ ਹੋ ਸਕਦੀ ਆ। ਜੇ ਮੈਂ ਗੱਲ ਕਰਾਂ 2025 ਦੇ ਵਿੱਚ ਇਹ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਵੀ ਦੋ ਤਿੰਨ ਵਾਰੀ ਕਲੈਸ਼ ਹੋਏ ਆ। ਪਾਕਿਸਤਾਨ ਵਾਲਿਆਂ ਨੇ ਏਅਰ ਸਟ੍ਰਾਈਕ ਕੀਤੀ ਆ ਅਫਗਾਨਿਸਤਾਨ ਦੇ ਵਿੱਚ। ਅਫਗਾਨਿਸਤਾਨ ਵਾਲਿਆਂ ਨੇ ਵੀ ਕਾਫੀ ਜਿੰਨਾ ਕੁ ਉਹਨਾਂ ਦੀ ਪੇਸ ਚੱਲਦੀ ਸੀਗੀ, ਉਹਨਾਂ ਦੀਆਂ ਪਾਕਿਸਤਾਨ ਵਾਲਿਆਂ ਦੀਆਂ ਚੌਂਕੀਆਂ ਚੁੰਕੀਆਂ ਤਬਾਹ ਕੀਤੀਆਂ, ਪਰ ਕੋਈ ਵੱਡਾ ਨੁਕਸਾਨ ਇਹ ਪਾਕਿਸਤਾਨ ਵਾਲਿਆਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਕਰ ਸਕਦੇ, ਕਿਉਂਕਿ ਪਾਕਿਸਤਾਨ ਵਾਲਿਆਂ ਦੇ ਕੋਲ ਜੋ ਮਿਲਟਰੀ ਆ, ਜੋ ਸਾਜ਼ੋ ਸਮਾਨ ਆ, ਜੋ ਹਵਾਈ ਸੈਨਾ ਆ, ਉਹ ਅਫਗਾਨਿਸਤਾਨ ਵਾਲਿਆਂ ਨਾਲੋਂ ਕਿਤੇ ਜ਼ਿਆਦਾ ਵਧੀਆ ਆ। ਸੋ ਪਾਕਿਸਤਾਨ ਤੇ ਅਫਗਾਨਿਸਤਾਨ ਦੀ ਜਿਹੜੀ ਆ ਲੜਾਈ ਆ, ਆਉਣ ਵਾਲੇ ਸਮੇਂ ਦੇ ਵਿੱਚ ਬਾਹਲੀ ਵੱਡੀ ਨਹੀਂ ਚੱਲ ਸਕਦੀ, ਕਿਉਂਕਿ ਦੋਨੋਂ ਹੀ ਮੁਸਲਮ ਦੇਸ਼ ਆ। ਹੁਣ ਵੀ ਜਦੋਂ ਇਹ ਲੜੇ ਸੀਗੇ, ਸਾਊਦੀ ਅਰਬ ਤੇ ਕਤਰ ਵਾਲਿਆਂ ਨੇ ਵਿੱਚ ਵਿੱਚ ਪੈ ਕੇ ਇਹਨਾਂ ਦਾ ਸਮਝੌਤਾ ਉਹ ਕਰਾ ਹੀ ਦਿੰਦੇ ਆ। ਸੋ ਇੰਡੀਆ ਦੇ ਨਾਲ ਵੀ ਜਿਹੜਾ ਹੁਣ ਆਪਣਾ ਸੰਦੂਰ ਆਪਰੇਸ਼ਨ ਹੋਇਆ ਸੀ 2025 ਦੇ ਵਿੱਚ, ਜਿਹਦੇ ਵਿੱਚ ਇੰਡੀਆ ਨੇ ਪਹਿਲਾਂ ਏਅਰ ਸਟ੍ਰਾਈਕ ਕਰਕੇ ਪਾਕਿਸਤਾਨ ਦੇ ਵਿੱਚ ਬਹੁਤ ਸਾਰੇ ਇਹਨਾਂ ਦੇ ਟਿਕਾਣਿਆਂ ਦੇ ਉੱਤੇ ਹਮਲਾ ਕਰਕੇ ਤੇ ਉਹਨਾਂ ਦੇ ਜਿਹੜੇ ਅੱਤਵਾਦੀ ਟਿਕਾਣੇ ਸੀਗੇ, ਉਹਨਾਂ ਨੂੰ ਨਸ਼ਟ ਕੀਤਾ ਸੀਗਾ। ਬਦਲੇ ਦੇ ਵਿੱਚ ਪਾਕਿਸਤਾਨ ਵਾਲਿਆਂ ਨੇ ਵੀ ਕਾਫੀ ਡਰੋਨਸ ਦੇ ਨਾਲ ਹਮਲੇ ਕੀਤੇ, ਕਈ ਜਿਹੜੇ ਇੱਥੇ ਬੜਬੜੀਆਂ ਤੋਪਾਂ ਸੀਗੀਆਂ, ਉਹਨਾਂ ਦੇ ਨਾਲ ਕਾਫੀ ਹਮਲੇ ਕੀਤੇ ਤੇ ਇੰਡੀਆ ਦਾ ਵੀ ਕਾਫੀ ਨੁਕਸਾਨ ਹੋਇਆ ਤੇ ਪਾਕਿਸਤਾਨ ਦਾ ਵੀ ਕਾਫੀ ਨੁਕਸਾਨ ਹੋਇਆ। ਇਹ ਲੜਾਈ ਜਿਹੜੀ ਸੀਗੀ, ਜਿਹੜੀ ਲੱਗਦਾ ਸੀ ਕਿ ਵੱਧ ਸਕਦੀ ਆ, ਉਹ ਇੱਕਦਮ ਰੁਕ ਜਾਂਦੀ ਆ। ਵਿੱਚ ਅਮਰੀਕਾ ਵਾਲੇ ਪੈ ਗਏ, ਜਿੱਦਾਂ ਅਮਰੀਕਾ ਦਾ ਟਰੰਪ ਕਹਿੰਦਾ ਹੈ ਕਿ ਮੈਂ ਰੁਕਾਈ ਆ, ਹਨਾ। ਸੋ ਇਸ ਤਰ੍ਹਾਂ ਇਹ ਰੁਕ ਗਈ, ਪਰ ਉਸ ਤੋਂ ਬਾਅਦ ਜਿਹੜੇ ਵੀ ਹਥਿਆਰ ਖਰੀਦਣੇ ਸ਼ੁਰੂ ਕੀਤੇ ਆ ਇੰਡੀਆ ਨੇ ਤੇ ਪਾਕਿਸਤਾਨ ਨੇ ਵੀ, ਜਿਹੜਾ ਇਹਨਾਂ ਦਾ ਮਿਲਟਰੀ ਬਜਟ ਸੀਗਾ ਉਹ ਕਾਫੀ ਗੁਣਾ ਵੱਧ ਗਿਆ। ਬਹੁਤ ਸਾਰੇ ਹਥਿਆਰ ਮਿਲੀਅਨਸ ਡਾਲਰ ਦੇ ਵਿੱਚ ਇੰਡੀਆ ਨੇ ਅਮਰੀਕਾ ਤੋਂ ਵੀ ਖਰੀਦੇ ਆ, ਰਸ਼ੀਆ ਤੋਂ ਵੀ ਖਰੀਦੇ ਆ, ਫਰਾਂਸ ਤੋਂ ਵੀ ਖਰੀਦੇ ਆ। ਸੋ ਇਸੇ ਹੀ ਤਰ੍ਹਾਂ ਪਾਕਿਸਤਾਨ ਨੇ ਵੀ ਚਾਈਨਾ ਤੋਂ ਵੀ ਪਹਿਲਾਂ ਬਹੁਤ ਸਾਰੇ ਹਥਿਆਰ ਖਰੀਦੇ ਸੀਗੇ, ਪਰ ਹੁਣ ਵੀ ਉਹ ਬਹੁਤ ਜਿਹੜਾ ਜ਼ਖੀਰਾ ਇਕੱਠਾ ਕਰਨ ਤੇ ਲੱਗਾ ਹੋਇਆ ਆ, ਕਿਉਂਕਿ ਦੋਨਾਂ ਹੀ ਦੇਸ਼ ਜਿਹੜੇ ਇਸ ਵੇਲੇ ਹਥਿਆਰ ਆਧੁਨਿਕ ਟੈਕਨੋਲੋਜੀ ਤੇ ਕੰਮ ਕਰਨ ਤੇ ਲੱਗੇ ਹੋਏ ਆ। ਆਪਣੇ ਸੈਟੇਲਾਈਟ ਛੱਡੇ ਜਾ ਰਹੇ ਆ ਇਹ ਇੰਡੀਆ ਦੁਆਰਾ, ਵੱਡੀ ਵੱਡੀ ਰੇਂਜ ਵਾਲੀਆਂ ਜਿਹੜੀਆਂ ਮਿਜ਼ਾਈਲਾਂ ਉਹਨਾਂ ਦੇ ਪ੍ਰੀਖਣ ਕੀਤੇ ਜਾ ਰਹੇ ਆ। ਰੀਸੈਂਟਲੀ ਇੰਡੀਆ ਨੇ ਹੀ ਇੱਕ 3500 ਕਿਲੋਮੀਟਰ ਤੱਕ ਜਾਣੇ ਵਾਲੀ ਨਿਊਕਲੀਅਰ ਪਾਵਰਡ ਜਿਹੜੀ ਮਿਜ਼ਾਈਲ ਆ, ਉਹਦਾ ਪ੍ਰੀਖਣ ਕੀਤਾ ਆ ਕਿ K4 missile ਜਿਹੜੀ ਆ ਉਹਦਾ ਨਾਮ ਆ। ਸੋ ਇਸ ਤਰ੍ਹਾਂ ਹੋਰ ਵੀ ਜਿਹੜੀ ਬ੍ਰਹਮੋਸ ਸੀਗੀ, ਉਹਦਾ ਵੀ ਜਿਹੜੀ ਆ ਰੇਂਜ ਆ ਉਹ ਵਧਾਈ ਜਾ ਰਹੀ ਆ। ਹਵਾਈ ਜਹਾਜ਼ ਨਵੇਂ ਖਰੀਦੇ ਜਾ ਰਹੇ ਆ, ਨਵੀਂ ਟੈਕਨੋਲੋਜੀ ਲਿਆਂਦੀ ਜਾ ਰਹੀ ਆ, ਡਰੋਨ ਖਰੀਦੇ ਜਾ ਰਹੇ ਆ। ਸੋ ਜੇਕਰ ਇਹ ਕਨਫਲਿਕਟ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਪਾਕਿਸਤਾਨ ਤੇ ਇੰਡੀਆ ਦਾ, ਉਹ ਲੰਬਾ ਚੱਲੂਗਾ। ਇਹਦੇ ਵਿੱਚ ਜਿਹੜਾ ਨੁਕਸਾਨ ਹੋਊਗਾ, ਪੰਜਾਬ ਵਾਲਿਆਂ ਨੂੰ ਖੁਸ਼ ਹੋਣ ਦੀ ਲੋੜ ਨਹੀਂ, ਪੰਜਾਬ ਨੂੰ ਬਹੁਤ ਸਾਰਾ ਨੁਕਸਾਨ ਹੋ ਸਕਦਾ ਆ। ਜਦੋਂ ਕੋਈ ਵੀ ਦੁਸ਼ਮਣ ਦੇਸ਼ ਚੜ੍ਹ ਕੇ ਆਉਂਦਾ ਹੁੰਦਾ, ਉਹ ਕੋਈ ਧਰਮ ਜਾਂ ਤੁਹਾਡੀ ਉਸ ਦੇਸ਼ ਨਾਲ ਬਣਦੀ ਇਹ ਨਹੀਂ ਦੇਖਦਾ ਹੁੰਦਾ। ਉਹਨਾਂ ਦੇ ਲਈ ਜਿਹੜੀਆਂ ਅੱਗੇ ਧੀਆਂ ਭੈਣਾਂ ਹੁੰਦੀਆਂ, ਉਹ ਸਾਰੇ ਦੁਸ਼ਮਣ ਹੀ ਹੁੰਦੀਆਂ, ਉਹਨਾਂ ਨਾਲ ਰੇਪ ਕੀਤੇ ਜਾਂਦੇ ਆ, ਬਹੁਤ ਬੁਰੇ ਹਾਲਾਤ ਹੁੰਦੇ ਆ। 1971 ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਵੀ ਪਾਕਿਸਤਾਨ ਵਾਲਿਆਂ ਨੇ ਬਹੁਤ ਸਾਰੇ ਲੋਕਾਂ ਨਾਲ, ਉੱਥੇ ਜਿਹੜੀਆਂ ਔਰਤਾਂ ਸੀ, ਉਹਨਾਂ ਨਾਲ ਰੇਪ ਕੀਤੇ ਸੀਗੇ। 1947 ਦੇ ਵਿੱਚ ਕੀ ਹੋਇਆ, ਸਾਰਾ ਕੁਝ ਹੋਇਆ।
ਸੋ ਇਸ ਲਈ ਲੜਾਈ ਕਿਸੇ ਵੀ ਦੇਸ਼ ਲਈ ਵੈਸੇ ਚੰਗੀ ਨਹੀਂ ਹੁੰਦੀ ਹੈਗੀ। ਸੋ ਇਹ ਵੀ ਲੜਾਈ ਕੋਈ ਬਾਹਲੀ ਵਧੀਆ ਨਹੀਂ ਹੋਊਗੀ, ਪਰ ਜੋ ਜਾਣਕਾਰ ਦੱਸਦੇ ਆ ਕਿ ਹੁਣ ਜੇਕਰ ਹੋਈ, ਕਿਉਂਕਿ ਇਹਨਾਂ ਨੇ ਇੰਨਾ ਕੁ ਸਾਜੋ ਸਮਾਨ ਇਕੱਠਾ ਕਰ ਲਿਆ, ਇਹ ਲੰਬੀ ਜ਼ਰੂਰ ਚੱਲੂਗੀ। ਨੰਬਰ 2 ਤੇ ਆ ਗਿਆ ਚਾਈਨਾ ਤੇ ਇੰਡੀਆ। ਇੰਡੀਆ ਤੇ ਚਾਈਨਾ ਦਾ ਅਕਸਾਈ ਚੀਨ ਨੂੰ ਲੈ ਕੇ ਵੀ ਜਿਹੜਾ ਵਿਵਾਦ ਹੈ ਹੀ ਹੈ। ਇਸ ਤੋਂ ਇਲਾਵਾ ਅਰੁਣਾਚਲ ਪ੍ਰਦੇਸ਼ ਨੂੰ ਲੈ ਕੇ ਜਿਹੜਾ ਇਹ ਚਾਈਨਾ ਇਸ ਵੇਲੇ ਬਹੁਤ ਹੀ ਇੱਕ ਤਰ੍ਹਾਂ ਨਾਲ ਅਗਰੈਸਿਵ ਮੂਡ ਦੇ ਵਿੱਚ ਆ। ਕਈ ਜਿਹੜੇ ਇੱਥੋਂ ਟਰੈਵਲ ਕਰਨ ਜਾਂਦੇ ਆ ਚਾਈਨਾ ਦੇ ਵਿੱਚ, ਜਿਨ੍ਹਾਂ ਦੇ ਪਾਸਪੋਰਟਾਂ ਤੇ ਅਰੁਣਾਚਲ ਦਾ ਬਰਥ ਪਲੇਸ ਲਿਖਿਆ ਹੁੰਦਾ ਆ, ਉਹਨਾਂ ਨੂੰ ਉੱਥੇ ਬਹੁਤ ਤੰਗ ਪਰੇਸ਼ਾਨ ਕੀਤਾ ਜਾਂਦਾ ਕਿ ਬਈ ਅਰੁਣਾਚਲ ਪ੍ਰਦੇਸ਼ ਤਾਂ ਹੈ ਹੀ ਸਾਡਾ। ਤੇ ਬਾਰ-ਬਾਰ ਚਾਈਨਾ ਵਾਲੇ ਇਹ ਕਲੇਮ ਵੀ ਕਰਦੇ ਆ ਕਿ ਅਰੁਣਾਚਲ ਪ੍ਰਦੇਸ਼ ਸਾਡਾ ਹੀ ਆ। ਪਿਛਲੇ ਕੁਝ ਸਮੇਂ ਤੋਂ ਇਹਨਾਂ ਨੇ ਇਹ ਜਿਹੜੇ ਕਲੇਮ ਕਰਨੇ ਵਾਲੀ ਆ, ਉਹਦੇ ਵਿੱਚ ਕਾਫੀ ਤੀਬਰਤਾ ਲਿਆਂਦੀ ਆ। ਤੇ ਜਿਹੜੇ ਇੱਥੋਂ ਜੰਮੇ ਲੋਕ ਅਰੁਣਾਚਲ ਪ੍ਰਦੇਸ਼ ਦੇ ਉੱਥੇ ਟਰੈਵਲ ਕਰਨ ਜਾਂਦੇ ਆ ਚਾਈਨਾ ਦੇ ਵਿੱਚ, ਉਹਨਾਂ ਨੂੰ ਏਅਰਪੋਰਟਾਂ ਦੇ ਉੱਤੇ ਕਾਫੀ ਕਾਫੀ ਘੰਟੇ ਰੋਕ ਕੇ ਇੱਕ ਤਰ੍ਹਾਂ ਦੇ ਨਾਲ ਮੈਸੇਜ ਦਿੱਤਾ ਜਾਂਦਾ ਹੈ ਕਿ ਅਰੁਣਾਚਲ ਪ੍ਰਦੇਸ਼ ਸਾਡਾ ਹੀ ਆ। ਸੋ ਅਕਸਾਈ ਚੀਨ ਦੇ ਵਿੱਚ, ਲਦਾਖ ਵਾਲੇ ਏਰੀਏ ਦੇ ਵਿੱਚ, ਗਲਵਾਨ ਵੈਲੀ ਦੇ ਵਿੱਚ 2020 ਦੇ ਵਿੱਚ ਜਿਹੜਾ ਕਲੈਸ਼ ਆ ਅਮਰੀਕਾ, ਇਹ ਚਾਈਨਾ ਤੇ ਇੰਡੀਆ ਦਾ ਪਹਿਲਾਂ ਵੀ ਹੋ ਚੁੱਕਿਆ ਆ। ਤੇ ਜਿਹੜਾ ਇਹ ਚਾਈਨਾ ਆ, ਬਹੁਤ ਸਾਰਾ ਪਾਣੀ ਜਿਹੜਾ ਆਉਂਦਾ ਆ ਤਿੱਬਤ ਦੇ ਥਰੂ ਹੋ ਕੇ ਆਉਂਦਾ ਸੀ ਅਰੁਣਾਚਲ ਪ੍ਰਦੇਸ਼ ਦੇ ਵਿੱਚ, ਜਿਹੜਾ ਕਿ ਬ੍ਰਹਮਪੁੱਤਰਾ ਆਉਂਦਾ ਆ। ਇਹਦੇ ਬਾਰੇ ਮੈਂ ਪੂਰੀ ਇੱਕ ਵੀਡੀਓ ਬਣਾਈ ਆ, ਕਿਸ ਤਰ੍ਹਾਂ ਚਾਈਨਾ ਪਾਣੀ ਤੇ ਕੰਟਰੋਲ ਕਰਦਾ ਹੈ ਤੇ ਕਰਨ ਦੀ ਕੋਸ਼ਿਸ਼ ਕਰ ਰਿਹਾ ਆ। ਤੁਸੀਂ ਜਾ ਕੇ ਚੈਨਲ ਤੇ ਦੇਖ ਸਕਦੇ ਆ। ਸੋ ਇੱਥੇ ਇਹ ਬਹੁਤ ਤਕੜਾ ਤਕੜੇ ਡੈਮ ਵੀ ਬਣਾ ਰਿਹਾ। ਕਿਹੜੇ ਡੈਮ ਬਣਾ ਰਿਹਾ, ਉਹਨਾਂ ਬਾਰੇ ਵੀ ਵੀਡੀਓ ਤੁਹਾਨੂੰ ਮੇਰੇ ਚੈਨਲ ਤੇ ਮਿਲ ਜਾਣੀ ਹੈ, ਜਿਹੜਾ ਕਿ ਇੱਕ ਤਰ੍ਹਾਂ ਨਾਲ ਵਾਟਰ ਬੰਬ ਵਾਲਾ ਵੀ ਕੰਮ ਕਰੂਗਾ। ਅਰੁਣਾਚਲ ਪ੍ਰਦੇਸ਼ ਦੇ ਕੰਢੇ ਦੇ ਉੱਤੇ ਬਣਾ ਰਿਹਾ। ਇੰਡੀਆ ਕਾਫੀ ਇਹਨੂੰ ਲੈ ਕੇ ਚੇਤਾਵਨੀ ਦੇ ਵੀ ਚੁੱਕਾ ਹੈ ਚਾਈਨਾ ਵਾਲਿਆਂ ਨੂੰ, ਪਰ ਚਾਈਨਾ ਵਾਲੇ ਕਿੱਥੇ ਸੁਣਦੇ ਆ। ਸੋ ਇੰਡੀਆ ਵੀ ਕਾਊਂਟਰ ਕਰਨ ਲਈ ਇੱਕ ਡੈਮ ਉਹਦੇ ਬਰਾਬਰ ਹੀ ਬਣਾ ਰਿਹਾ ਆ। ਸੋ ਪਾਣੀ ਨੂੰ ਲੈ ਕੇ ਵੀ ਇਹਨਾਂ ਦੇ ਜਿਹੜੇ ਵਿਵਾਦ ਆ, ਕਈ ਜਗ੍ਹਾ ਦੇ ਵਿੱਚ ਵੰਡ ਨੂੰ ਲੈ ਕੇ ਵੀ ਵਿਵਾਦ ਆ। ਅਰੁਣਾਚਲ ਪ੍ਰਦੇਸ਼ ਨੂੰ ਇਹ ਕਹਿੰਦੇ ਕਿ ਹੈ ਹੀ ਸਾਡਾ, ਅਕਸਾਈ ਚੀਨ ਦੇ ਵਿੱਚ ਲੈ ਕੇ ਵੀ ਇਹਨਾਂ ਦਾ ਵਿਵਾਦ ਆ। ਚਾਈਨਾ ਵਾਲੇ ਪਾਕਿਸਤਾਨ ਵਾਲਿਆਂ ਦੀ ਵੀ ਪੂਰੀ ਹੈਲਪ ਕਰਦੇ ਆ, ਇਹਨਾਂ ਨੂੰ ਸਾਜੋ ਸਮਾਨ ਦਿੰਦੇ ਆ, ਜੰਗੀ ਹਥਿਆਰ ਦਿੰਦੇ ਆ, ਆਪਣਾ ਸੈਟੇਲਾਈਟ ਵਗੈਰਾ, ਸਾਰੀ ਲੋਕੇਸ਼ਨ ਵਗੈਰਾ ਇਹਨਾਂ ਨੇ ਜਿਹੜਾ ਇਹ ਸੰਧੂਰ ਆਪਰੇਸ਼ਨ ਹੋਇਆ ਉਹਦੇ ਵਿੱਚ ਵੀ ਸਾਰੀ ਚਾਈਨਾ ਵਾਲਿਆਂ ਨੂੰ ਦਿੱਤੀ ਆ। ਰੀਸੈਂਟਲੀ ਵੀ ਜਿਹੜੀ ਇਹ USA ਦੀ ਪੈਂਟਾਗਨ ਤੋਂ ਰਿਪੋਰਟ ਆਈ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੰਡੀਆ ਵਾਲੇ ਵੀ ਬਹੁਤ ਸਾਰਾ ਜਿਹੜਾ ਪੈਸਾ ਹੈ, ਮਿਲੀਅਨ ਹੀ ਰੁਪਏ ਹਿਮਾਲਿਆ ਦੇ ਵਿੱਚ ਇਨਵੈਸਟ ਕਰ ਰਹੇ ਆ, ਉੱਥੋਂ ਸੜਕਾਂ ਵਗੈਰਾ ਬਣਾ ਰਹੇ ਆ, ਉੱਥੋਂ ਏਅਰ ਬੇਸ ਬਣਾ ਰਹੇ ਆ ਇੰਡੀਆ ਵਾਲੇ ਵੀ। ਸੋ ਇਸੇ ਹੀ ਤਰ੍ਹਾਂ ਦਾ ਵਾਲ ਸਟਰੀਟ ਜਿਹੜੀ ਅਖਬਾਰ ਆ ਅਮਰੀਕਾ ਦੀ, ਉਹਨਾਂ ਨੇ ਕੀਤਾ ਪਿੱਛੇ ਜਿਹੇ ਰਿਪੋਰਟ ਆਈ ਸੀਗੀ ਹਫ਼ਤਾ ਕੁ ਪਹਿਲਾਂ ਕਿ ਬਹੁਤ ਸਾਰੇ ਏਅਰ ਬੇਸ ਜਿਹੜੇ ਆ ਚਾਈਨਾ ਵਾਲੇ ਵੱਡੀ ਮਾਤਰਾ ਦੇ ਵਿੱਚ ਇਹ ਇੰਡੀਆ ਨਾਲ ਲੱਗਦੇ ਬਾਰਡਰ ਦੇ ਉੱਤੇ ਬਣਾ ਰਹੇ ਆ। ਤੇ ਸਪੈਸ਼ਲੀ ਜਿਹੜਾ ਇਹ ਸਿਲੀਗੁੜੀ ਵਾਲਾ ਏਰੀਆ ਹੈ, ਜਿਹੜਾ 22 ਕਿਲੋਮੀਟਰ ਹੀ ਚੌੜਾ ਆ, ਇੱਥੇ ਇਹ ਬਹੁਤ ਵੱਡੀ ਮਾਤਰਾ ਦੇ ਵਿੱਚ ਆਪਣਾ ਜਿਹੜਾ ਫੌਜੀ ਕਾਰਵਾਈਆਂ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇੱਥੇ ਰੱਖ ਰਖਾਵ ਦੇ ਲਈ ਬਿਲਡਿੰਗਾਂ ਬਣਾ ਰਹੇ ਆ, ਏਅਰ ਬੇਸ ਬਣਾ ਰਹੇ ਆ। ਇਹਦੇ ਵਿੱਚ ਅਮਰੀਕਾ ਦੀ ਆਪਣੀ ਵੀ ਚਾਲ ਹੋ ਸਕਦੀ ਆ, ਕਿਉਂਕਿ ਉਹ ਇੱਕ ਚਾਈਨਾ ਨੂੰ ਕਾਊਂਟਰ ਕਰਨ ਦੇ ਲਈ ਇੰਡੀਆ ਹੀ ਇੱਕ ਐਦਾਂ ਦਾ ਦੇਸ਼ ਆ। ਤੇ ਅਮਰੀਕਾ ਇਹ ਵੀ ਚਾਹੁੰਦਾ ਹੈ ਕਿ ਇੰਡੀਆ ਤੇ ਚਾਈਨਾ ਲਾਗੇ ਨਾ ਆ ਜਾਣ, ਜੇਕਰ ਇੰਡੀਆ, ਚਾਈਨਾ ਤੇ ਰਸ਼ੀਆ ਲਾਗੇ ਆ ਜਾਂਦੇ ਆ ਤਾਂ ਬਹੁਤ ਸਾਰੀ ਆਬਾਦੀ ਇਹਨਾਂ ਹੀ ਦੇਸ਼ਾਂ ਦੇ ਵਿੱਚ ਵੱਸਦੀ ਆ ਤੇ ਇਹ ਦੇਸ਼ ਤਿੰਨੇ ਆਪਣੇ ਨਾਲ ਹੀ ਟ੍ਰੇਡ ਕਰਕੇ ਬਹੁਤ ਪੈਸਾ ਕਮਾ ਸਕਦੇ ਆ, ਹੋਰ ਦੇਸ਼ਾਂ ਦੀ ਇਹਨਾਂ ਨੂੰ ਲੋੜ ਨਹੀਂ ਪਊਗੀ। ਅਮਰੀਕਾ ਦੇ ਜਿਹੜੇ ਆ ਆਰਥਿਕ ਜਾਂ ਕਹਿ ਲਓ ਕਿ ਵਪਾਰਕ ਕਾਰਨ ਵੀ ਆ, ਜਿਹਦੀ ਵਜ੍ਹਾ ਕਰਕੇ ਉਹ ਇਦਾਂ ਦੀਆਂ ਰਿਪੋਰਟਸ ਸਮੇਂ-ਸਮੇਂ ਤੇ ਕੱਢਦਾ ਰਹਿੰਦਾ ਕਿ ਇਹ ਇੰਡੀਆ ਲਈ ਸਭ ਤੋਂ ਵੱਡਾ ਖਤਰਾ ਚਾਈਨਾ ਹੀ ਆ। ਫਿਲਹਾਲ ਜੇ ਮੈਂ ਗੱਲ ਕਰਾਂ ਤਾਂ ਇੰਡੀਆ ਲਈ ਵੱਡਾ ਖਤਰਾ ਬਿਲਕੁਲ ਚਾਈਨਾ ਹੀ ਆ, ਕਿਉਂਕਿ ਬਹੁਤ ਵੱਡੀ ਇਹ ਮੱਛੀ ਬਣ ਚੁੱਕਿਆ ਹੈ। ਇਹਨਾਂ ਕੋਲ ਸਾਜ਼ੋ ਸਮਾਨ, ਅਸਲਾ, ਤਰੱਕੀ ਇਸ ਲੈਵਲ ਦੀ ਕਰ ਚੁੱਕੇ ਆ, ਕਿਉਂਕਿ ਬੰਗਲਾਦੇਸ਼ ਵੀ ਪਾਕਿਸਤਾਨ, ਚਾਈਨਾ ਦੇ ਨਾਲ ਰਲ ਕੇ ਇੰਡੀਆ ਦੇ ਨਾਲ ਇਸ ਵੇਲੇ ਪੂਰੀ ਦੁਸ਼ਮਣੀ ਲੈ ਰਿਹਾ। ਉੱਥੇ ਜਿਹੜੇ ਘੱਟ ਗਿਣਤੀ ਹਿੰਦੂ ਆ, ਉਹਨਾਂ ਨੂੰ ਉੱਥੇ ਮਾਰਿਆ ਜਾ ਰਿਹਾ ਆ, ਜਿਹਦੀ ਵਜ੍ਹਾ ਕਰਕੇ ਜਿਹੜੇ ਇੰਡੀਆ ਤੇ ਪਾਕਿਸਤਾਨ ਤੇ ਇੰਡੀਆ ਤੇ ਜਿਹੜੇ ਬੰਗਲਾਦੇਸ਼ ਦੇ ਰਿਲੇਸ਼ਨ ਆ, ਉਹ ਖਰਾਬ ਹੋ ਚੁੱਕੇ ਆ। ਇਸ ਬਾਰੇ ਵੀ ਪੂਰੀ ਵੀਡੀਓ ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਆ। ਸੋ ਇੰਡੀਆ ਨੂੰ ਇਸ ਵੇਲੇ ਤਿੰਨ ਫਰੰਟ ਯਾਨੀ ਕਿ ਵਾਰ ਦਾ ਖਤਰਾ ਪੂਰੀ ਤਰ੍ਹਾਂ ਚੱਲ ਰਿਹਾ। ਇੱਕ ਪਾਸੇ ਚਾਈਨਾ, ਇੱਕ ਪਾਸੇ ਪਾਕਿਸਤਾਨ ਆ, ਦੂਜੇ ਪਾਸੇ ਬੰਗਲਾਦੇਸ਼ ਵੀ ਹੋ ਚੁੱਕਿਆ, ਜੋ ਇਸ ਵੇਲੇ ਪਾਕਿਸਤਾਨ ਨਾਲ ਰਲ ਹੀ ਚੁੱਕਿਆ। ਬਹੁਤ ਸਾਰੀਆਂ ਡਿਫੈਂਸ ਡੀਲ ਪਾਕਿਸਤਾਨ ਵਾਲੇ ਬੰਗਲਾਦੇਸ਼ ਵਾਲੇ ਪਾਕਿਸਤਾਨ ਵਾਲਿਆਂ ਨਾਲ ਕਰ ਰਹੇ ਆ। 1971 ਦੇ ਵਿੱਚ ਜਿਹਨੂੰ ਪੰਜਾਬ ਰੈਜੀਮੈਂਟ ਨੇ, ਜਗਜੀਤ ਸਿੰਘ ਅਰੋੜਾ, ਜਨਰਲ ਸੁਬੇਗ ਸਿੰਘ ਹੁਣਾਂ ਨੇ, ਸਾਰਿਆਂ ਨੇ ਆਪਣੀ ਹਿੰਮਤ ਕਰਕੇ ਆਜ਼ਾਦ ਕਰਾਇਆ ਸੀ, ਉਹ ਫਿਰ ਪਾਕਿਸਤਾਨ ਦੇ ਨਾਲ ਮਿਲ ਚੁੱਕਿਆ ਹੈ। ਸੋ ਇਸ ਲਈ ਇੰਡੀਆ ਨੂੰ ਇਸ ਵੇਲੇ ਬਹੁਤ ਸਾਰੀਆਂ ਜਿਹੜੀਆਂ ਰਿਪੋਰਟਸ ਹੈਗੀਆਂ ਆ ਇੰਟਰਨੈਸ਼ਨਲ ਜਾਂ ਥਿੰਕ ਟੈਂਕਸ ਹੈਗੇ ਆ, ਉਹ ਇੱਕ ਮੇਨ ਜਾਣੀ ਕਿ ਜਗ੍ਹਾ ਮੰਨ ਰਹੇ ਆ ਕਿ ਇੱਥੇ ਜਿਹੜੀ ਲੜਾਈ ਆ 2026 ਜਾਂ ਆਉਣ ਵਾਲੇ ਸਾਲਾਂ ਦੇ ਵਿੱਚ ਹੋ ਸਕਦੀ ਆ ਤੇ ਵੱਡੇ ਲੈਵਲ ਤੇ ਹੋ ਸਕਦੀ ਆ, ਕਿਉਂਕਿ ਲੜਾਈ ਦਾ ਇੱਕ ਕਾਰਨ ਹੁੰਦਾ ਆ ਮੇਨ ਕਿ ਲੜਾਈ ਜੇਕਰ ਤੁਹਾਡੀ ਸੀਮਾ ਦੇ ਨਾਲ ਲੱਗਦੇ ਦੇਸ਼ ਆ, ਉਹਨਾਂ ਦੇ ਵਿੱਚ ਲੰਬੀ ਚੱਲਦੀ ਹੁੰਦੀ ਆ। ਜਿਸ ਤਰ੍ਹਾਂ ਇਜ਼ਰਾਈਲ ਤੇ ਜਿਹੜੀ ਈਰਾਨ ਦੀ ਲੜਾਈ ਸੀਗੀ, ਉਹਨਾਂ ਦੇ ਵਿੱਚ ਦੂਰੀ ਬਹੁਤ ਸੀ, ਇਸ ਲਈ ਉਹ ਲੜਾਈ ਲੰਬੀ ਨਹੀਂ ਚੱਲ ਸਕਦੀ ਕਿਉਂਕਿ ਖਰਚਾ ਬਹੁਤ ਆਉਂਦਾ। ਪਰ ਜਿਹੜੀਆਂ ਲੜਾਈਆਂ ਜਿਨ੍ਹਾਂ ਦੇ ਨਾਲ ਸੀਮਾਵਾਂ ਲੱਗਦੀਆਂ ਹੁੰਦੀਆਂ ਦੇਸ਼ ਦੀਆਂ, ਉਹ ਬਹੁਤ ਵੱਡੇ ਲੈਵਲ ਤੇ ਚੱਲਦੀ ਹੁੰਦੀ ਆ ਤੇ ਲੰਬੀ ਚੱਲਦੀ ਹੁੰਦੀ ਆ, ਜਿੱਦਾਂ ਰਸ਼ੀਆ ਤੇ ਯੂਕਰੇਨ ਦੀ ਇਸ ਵੇਲੇ ਚੱਲ ਰਹੀ ਆ, 4 ਸਾਲ ਤੋਂ ਵੀ ਲਗਭਗ ਬਰਾਬਰ ਸਮਾਂ ਹੋ ਚੁੱਕਿਆ। ਸੋ ਜੇਕਰ ਇਹ ਲੜਾਈ ਹੁੰਦੀ ਆ ਇੰਡੀਆ ਦੀ ਪਾਕਿਸਤਾਨ ਦੀ ਵੀ ਜਾਂ ਇੰਡੀਆ ਤੇ ਚਾਈਨਾ ਦੀ ਵੀ, ਇਹ ਬਹੁਤ ਲੰਬੀ ਚੱਲ ਸਕਦੀ ਆ ਤੇ ਇੰਡੀਆ ਨੂੰ ਬੰਗਲਾਦੇਸ਼, ਪਾਕਿਸਤਾਨ, ਚਾਈਨਾ ਤਿੰਨ ਫਰੰਟ ਤੋਂ ਇਸ ਵੇਲੇ ਖਤਰਾ ਜਿਹੜਾ ਆ ਉਹ ਮੰਡਰਾ ਰਿਹਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ, ਇੰਡੀਆ ਦੀ ਜਿਹੜੀ ਫੌਜ ਆ ਉਹ ਵੀ ਵਰਲਡ ਦੀਆਂ ਜਿਹੜੀਆਂ ਕਲਾਸ ਫੌਜਾਂ ਹੁੰਦੀਆਂ ਉਹਦੇ ਵਿੱਚ ਆਉਂਦੀ ਆ ਤੇ ਇਸ ਵੇਲੇ ਇੰਡੀਆ ਜਿਹੜੇ ਆਪਣੀ ਫੌਜ ਆ ਉਹਨੂੰ ਲੇਟੈਸਟ ਟੈਕਨੋਲੋਜੀ ਦੇ ਨਾਲ ਪੂਰੀ ਤਰ੍ਹਾਂ ਲੈਸ ਕਰਨ ਦੇ ਵਿੱਚ ਪੂਰਾ ਖਰਚਾ ਕਰ ਰਿਹਾ, ਕਿਉਂਕਿ ਇੰਡੀਆ ਨੂੰ ਵੀ ਇਹ ਜਿਹੜਾ ਆ ਖਤਰਾ ਆ ਉਹਦੀ ਜਿਹੜੀ ਆ ਭਣਕ ਲੱਗ ਚੁੱਕੀ ਆ। ਸੋ ਇੰਡੀਆ ਵੀ ਪੂਰੀ ਤਰ੍ਹਾਂ ਜਵਾਬ ਦੇਣ ਦੇ ਲਈ ਤਿਆਰ ਆ। ਵਰਲਡ ਵਾਰ 1 ਤੇ ਵਰਲਡ ਵਾਰ 2 ਦੇ ਵਿੱਚ ਵੀ ਮੈਨੂੰ ਲੱਗਦਾ ਇੰਨੇ ਦੇਸ਼ ਜਿਹੜੇ ਆ ਉਹ ਸ਼ਾਮਿਲ ਨਹੀਂ ਹੋਣੇ, ਇਨਵੋਲਵਡ ਨਹੀਂ ਹੋਣੇ, ਜਿੰਨੇ ਹੁਣ ਦੇਸ਼ਾਂ ਦੇ ਵਿੱਚ ਇਸ ਵੇਲੇ ਕਲੈਸ਼ ਚੱਲ ਰਿਹਾ, ਚਾਹੇ ਉੱਥੇ ਗ੍ਰਹਿ ਯੁੱਧ ਚੱਲ ਰਿਹਾ, ਚਾਹੇ ਉੱਥੇ ਜਿਹੜੇ ਆ ਇੱਕ ਦੂਸਰੇ ਦੇਸ਼ਾਂ ਦੇ ਨਾਲ ਟੈਨਸ਼ਨ ਚੱਲ ਰਹੀ ਆ। ਸੋ ਇੱਕ ਤਰ੍ਹਾਂ ਦੇ ਨਾਲ ਵਰਲਡ ਵਾਰ ਜਿਹੜੀ ਆ ਉਹ ਲੱਗੀ ਹੀ ਹੋਈ ਆ ਜੇ ਦੇਖਿਆ ਜਾਵੇ ਅਸਿੱਧੇ ਤਰੀਕੇ ਦੇ ਨਾਲ। ਹਰੇਕ ਦੇਸ਼ਾਂ ਦੇ ਆਪਣੇ ਅੰਦਰੂਨੀ ਹੀ ਜਾਂ ਜਿਹੜੇ ਬਾਰਡਰ ਦੇ ਨਾਲ ਲੱਗਦੇ ਦੇਸ਼ ਆ, ਉਹਨਾਂ ਨਾਲ ਕਲੈਸ਼ ਚੱਲਦੇ ਆ, ਗੋਲੀ ਬਰੂਦ ਥੋੜੇ ਥੋੜੇ ਚੱਲੀ ਜਾਂਦੇ ਆ, ਲੋਕ ਦੋਨਾਂ ਹੀ ਪਾਸਿਆਂ ਦੇ ਮਰੀ ਜਾਂਦੇ ਆ। ਇਹ ਪੂਰੇ ਦੇਸ਼ਾਂ ਦੇ ਹਾਲਾਤ ਸੀਗੇ, 2026 ਦੇ ਵਿੱਚ ਕੀ ਸੰਭਾਵਨਾਵਾਂ ਹੋ ਸਕਦੀਆਂ ਉਹ ਦੱਸਣ ਦੀ ਕੋਸ਼ਿਸ਼ ਕੀਤੀ ਸੀਗੀ। ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ, ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।